ਓਹੋ, ਚਲ ਸ਼ੁਕਰ ਹੈ, ਅੱਜ ਤਾਂ ਕੁਛ ਬੋਲੀਆਂ ਨਹੀਂ ਤੜਕੇ ਦੀਆਂ। ਕਰ ਲੈ ਭਾਈ ਤੂੰ ਕੰਮ ਆਪਦੇ।
ਮੰਮੀ। ਹਾਂ, ਮੈਂ ਆਪਦੇ ਕੰਮ ਕਰ ਲਏ।
ਉਹਨੇ ਵੀ ਕਰ ਲਏ ਆਪਦੇ ਕੰਮ। ਊਂ ਚੱਲ ਸ਼ੁਕਰ ਹੈ, ਅੱਜ ਤਾਂ ਕੋਈ ਦਿਨ ਚੰਗਾ ਹੀ ਚੜਿਆ ਸੀ।
ਚੰਗਾ ਕੀ ਚੜਿਆ ਸੀਗਾ? ਕੰਮ ਵੰਡ ਲਏ ਸੀਗੇ, ਜਿਵੇਂ ਰੋਜ਼ ਵਾਂਗੂ ਵੰਡੇ ਹੁੰਦੇ ਆ, ਬਸ ਵੰਡ ਵੰਡ ਕੇ ਕੰਮ ਕਰ ਲਿਆ ਕਰੇ ਤਾਂ ਆਪੀ ਨੀ ਕਲੇਸ਼ ਹੁੰਦਾ। ਜਦੋਂ ਇਹ ਨਹੀਂ ਕੰਮ ਵੰਡਦੀ ਫਿਰ ਉਦੋਂ ਕਲੇਸ਼ ਹੋ ਜਾਂਦਾ। ਇਹ ਕਰਦੀ ਨਹੀਂ ਹੁੰਦੀ, ਮੈਂ ਵੱਧ ਕੰਮ ਕਰਦੀ ਆ।
ਚੱਲ ਕੋਈ ਨਾ, ਕਿਤੇ ਉਹ ਮੈਨੂੰ ਕਹਿ ਦਿੰਦੀ ਐ ਵੀ ਮੈਂ ਮਾਂ ਕੰਮ ਵੱਧ ਕਰਦੀ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਕੰਮ ਵੱਧ ਕਰਦੀ ਐ, ਕਿਹੜੀ ਘੱਟ ਕਰਦੀ ਐ।
ਮਾਂ, ਤੂੰ ਗਹਿਰੀ ਕਹਿਣੀ ਜਾਂਦੀ ਨਿੰਮ ਬੰਨਣ? ਉਹਦੀ ਬਹੂ ਕੋਲੇ ਮੁੰਡਾ ਹੋਇਆਗਾ।
ਨਾ ਭਾਈ, ਮੈਂ ਨਹੀਂ ਜਾਂਦੀ। ਕਿਸੇ ਦਿਨ ਤਾਂ ਸੁੱਖ ਦਾ ਸਾਹ ਲੈਣ ਦੇ ਦਿਆ ਕਰੋ। ਅੱਜ ਜੇ ਮੈਨੂੰ ਆਏ ਐ ਵੀ ਤੁਸੀਂ ਅੱਜ ਸ਼ਾਂਤ ਹੋ, ਤਾਂ ਮੇਰਾ ਅੱਜ ਜਾਣ ਨੂੰ ਜੀ ਨਹੀਂ ਕਰਦਾ। ਜਿੱਦਣ ਕਲੇਸ਼ ਕਰ ਦੂੰਗਾ ਨਾ, ਮੇਰਾ ਉਦਣ ਹੀ ਜੀ ਕਰਦਾ ਹੁੰਦਾ ਵੀ ਕਿਸੇ ਪਾਸੇ ਨਿਕਲ ਜਾ ਬੂ ਕਰਕੇ।
ਲੈ। ਅੱਛਾ, ਇਹਦਾ ਮਤਲਬ ਜੇ ਅਸੀਂ ਕਦੇ ਵੀ ਨਾ ਲੜਗੇ ਤੇ ਤੂੰ ਘਰੇ ਬੈਠੀ ਰਹੇਂਗੀ। ਆਂਢ ਪੜੋਸ ਜਿਹੜੇ ਆਪਣੇ ਨਾਲ ਵਰਤਦੇ, ਆਪਾਂ ਨੂੰ ਸੱਦਦੇ ਵੀ, ਉਹਨਾਂ ਦੇ ਜਾਂਦੀ ਨਹੀਂ ਤੂੰ, ਹੈਂ?
ਭਾਈ ਤੁਹਾਡੀ ਤਾਂ ਨਾ ਬਿੰਦ ਝੱਟ ਦੀ ਤਸੱਲੀ ਨਹੀਂ ਮੈਨੂੰ। ਜੇ ਮੈਂ ਘਰੋਂ ਬਾਹਰ ਪੈਰ ਪੱਟ ਲਿਆ, ਉਦੋਂ ਹੀ ਪਤਾ ਲੱਗੂਗਾ ਜਦੋਂ ਮੈਨੂੰ ਆਂਢ ਗੁਆਂਢ ਦੱਸੂਗਾ, ਨੀ ਤਾਈ ਤੂੰ ਕਿਉਂ ਜਾਨੀ ਆ ਬਾਹਰ, ਉਹ ਤੁਹਾਡੇ ਘਰੇ ਫੇਰ ਕਲੇਸ਼ ਪੈ ਗਿਆ। ਫੇਰ ਮੈਂ ਅਗਲੇ ਨੂੰ ਕੀ ਜਵਾਬ ਦੇਵਾਂਗੀ?
ਅਸੀਂ ਨਹੀਂ ਲੜਦੀਆਂ, ਕੰਮ ਸਾਡਾ ਹੋ ਗਿਆ। ਮੈਂ ਵੀ ਬਸ ਮੇਰੇ ਆ ਦੋ ਕੁ ਭਾਂਡੇ ਰਹਿ ਗਏ, ਮਾਂਜ ਕੇ ਜਾ ਕੇ ਮੈਂ ਰੈਸਟ ਕਰਦੀ ਆ। ਜਾਂ ਵਗ ਜਾ, ਅਗਲਾ ਸੱਦ ਕੇ ਗਿਆ ਸੀ। ਗਾਹਾਂ ਨੂੰ ਆਪਣੇ ਵੀ ਕੋਈ ਖੈਰ ਸੁਖੀ ਹੋਵੇ, ਅਗਲਾ ਵੀ ਆਪਣੇ ਆਇਆ ਕਰੂਗਾ।
ਅਗਲਾ ਤਾਂ ਆਇਆ ਕਰੂਗਾ, ਅਗਲੇ ਨੇ ਤਾਂ ਆਉਣਾ ਹੈ। ਜਦੋਂ ਦੀਆਂ ਤੁਸੀਂ ਆਹ ਦੋਨੋਂ ਆਈਆਂ ਨਾ ਚੰਡੇਲਾਂ, ਉਦੋਂ ਦਾ ਨਾ ਘਰ ਨੂੰ ਦੂਜੇ ਪਾਸੇ ਕਰਤਾ ਤੁਸੀਂ।
ਓਹੋ ਮਾਂ, ਕਿਉਂ ਆਏ ਜੇ ਕਰਦੀ ਹੁੰਨੀ ਹੈਗੀ? ਉਹਨੇ ਆਪਦਾ ਕੰਮ ਕਰਕੇ ਅੰਦਰ ਵਾਗੀ ਭਾਂਡੇ ਮਾਂਜ ਤੇ ਮੈਂ ਵੀ ਜਾ ਕੇ ਰੈਸਟ ਕਰ ਲੂੰਗੀ। ਨਹੀਂ ਲੜਦੀਆਂ ਸੀ, ਚਾਹ ਚੂ ਵੰਡ ਕੇ ਪੀ ਲਾਂਗੇ।
ਮੈਨੂੰ ਤਾਂ ਨਾ ਤੇਰਾ ਚਾਚਾ ਵੀ ਮਿਹਣੇ ਮਾਰਨ ਲੱਗ ਗਿਆ, ਮੈਨੂੰ ਕਹਿ ਦਿੰਦਾ ਕਿਵੇਂ ਭਰਜਾਈ ਤੇਥੋਂ ਜਵਾਕ ਹਜੇ ਸਾਂਭਦੇ ਨਹੀਂ।
ਓਹੋ ਮਾਂ, ਤੂੰ ਤਾਂ ਹੈਪੀ ਚਾਚੇ ਦੀ ਗੱਲ ਕਰਨ ਲੱਗ ਜਾਂਦੀ ਆ। ਉਹ ਤਾਂ ਜਾਣ ਕੇ ਛੇੜੇ ਛੇੜਦਾ, ਉਹਦੇ ਆਪਦੇ ਤਾਂ ਨੂੰਹ ਪੁੱਤ ਹੈ ਨਹੀਂ, ਆਪਦੇ ਤਾਂ ਘਰੇ ਕਲੇਸ਼ ਹੁੰਦਾ ਨੀ। ਕਹਿੰਦੇ ਜਿਹਦੇ ਟੱਬਰ ਹੋਊ ਉਹਦੇ ਦੋ ਭਾਂਡੇ ਖੜਕਣਗੇ। ਜੇ ਅਸੀਂ ਦਰਾਣੀ ਜਠਾਣੀਆਂ ਘਰੇ ਹੈਗੀਆਂ, ਤੇਰੇ ਸੁੱਖ ਨਾਲ ਦੋ ਪੁੱਤ ਸੀ ਤਾਂ ਹੀ ਲੜਦੀਆਂ ਕੁੜੇ।
ਨੀ ਇੰਨੇ ਭਾਂਡੇ ਵੀ ਨਾ ਖੜਕਾਓ, ਜੇ ਉਹ ਭਾਂਡਿਆਂ 'ਚ ਚਿੱਬ ਪੈ ਗਏ ਨਾ, ਮੁੜ ਕੇ ਲੋਟ ਕਰਨੇ ਵੀ ਔਖੇ ਹੋ ਜਾਣਗੇ। ਤੁਸੀਂ ਤਾਂ ਭਾਂਡੇ ਤੜਾ ਤੜਾ ਮਾਰ ਦਵੋ। ਖੜਕਦੇ ਤਾਂ ਹੁਣ ਟੋਕਰੇ 'ਚ ਤੂੰ ਰੱਖਦੀ ਐ, ਮੈਨੂੰ ਪਤਾ ਹੀ ਐ ਵੀ ਭਾਂਡੇ ਨਾਲ ਭਾਂਡਾ ਖਹਿੰਦਾ ਭਈ ਭਾਂਡਾ ਖੜਕਾ ਕਰਦਾ ਹੈ।
ਚੰਗਾ ਮਾਂ।
ਤੁਸੀਂ ਤਾਂ ਨਾ ਢੋਲਕੀਆਂ ਛੈਣੇ ਬਣਾ ਛੱਡੇ ਐ।
ਚੰਗਾ ਮਾਂ, ਅਸੀਂ ਨਹੀਂ ਲੜਦੀਆਂ, ਠੀਕ ਆ? ਤੇਰੇ ਨਾਲ ਵਾਅਦਾ ਹੈਗਾ। ਮੇਰੀ ਗੱਲ ਸੁਣ, ਅਗਲਾ ਕਹਿੰਦਾ ਸਰੀਕੇ ਕਬੀਲੇ 'ਚ ਇਹਨਾਂ ਦੀ ਪ੍ਰੀਤ ਬੁੜੀ ਉਹ ਨਹੀਂ ਹੈਗੀ, ਰਾਜੀ ਨਹੀਂ ਹੈਗੀ ਵਰਤ ਕੇ। ਵਧੀਆ ਕਿਸ ਤੋਂ ਕਿਉਂ ਇਹ ਕਹਾਉਣੀ ਆ, ਵਗ ਜਾ, ਆਪਾਂ ਤਾਂ ਵਰਤ ਕੇ ਰਾਜੀ ਆ ਲੋਕਾਂ ਨਾਲ।
ਨੀ ਜਾਣ ਜਾਣ ਛੇੜੇ ਛੇੜ ਦੂੰ। ਤੁਸੀਂ ਮੇਰਾ ਜਵਾਨੀ ਵਾਲਾ ਨਾਂ ਕਿਉਂ ਲੈਂਦੇ ਹੋ? ਹੁਣ ਤਾਂ ਮੈਂ ਬੁੜੀ ਹੋ ਗਈ, ਹੁਣ ਤਾਂ ਸ਼ਰਮ ਮੰਨ ਲਿਆ ਕਰੋ।
ਮਾਂ, ਜੇ ਬੁੜੀ ਹੋ ਗਈ, ਤੇਰਾ ਨਾਂ ਤਾਂ ਪੂਰਾ ਹਰਪ੍ਰੀਤ ਰਹੂਗਾ। ਹੁਣ ਬੁੜੀ ਹੋਈ ਤੂੰ ਪ੍ਰੀਤੋ ਪ੍ਰੂਤੋ ਕਹਿ ਦਿਆ ਕਰਾਂਗੇ, ਚੱਲ।
ਚੱਲ ਚੰਗਾ, ਨਹੀਂ ਆਹੀ ਤੇਰਾ ਚਾਚਾ ਨਾਂ ਲੈ ਕੇ ਛੇੜਦਾ। ਚੰਗਾ ਭਾਈ, ਰੌਲਾ ਨਾ ਪਾਇਓ।
ਚੰਗਾ, ਜੇ ਚਾਚਾ ਆਇਆ ਬਿਠਾ ਲਗੇ ਵੀ ਮਾਂ ਗਵਾਂਢੀਆਂ ਦੇ ਗਈ ਆ।
ਚੱਲ ਵੇ ਮਣਾ, ਮੇਰੇ ਤਾਂ ਹੋ ਗਏ ਕੰਮ, ਮੈਂ ਤਾਂ ਪੈਣੀ ਆ ਜਾ ਕੇ।
ਹਾਏ, ਹੁਣ ਤੱਕ ਭਾਂਡੇ ਹੀ ਚੱਕੀ ਜਾਂਦੀ ਆ ਸਵੇਰ ਦੀ ਤੂੰ।
ਕਿਉਂ, ਸਵੇਰ ਦੀ ਕਾਹਤੋਂ ਭਾਂਡੇ ਚੱਕੀ ਜਾਂਦੀ ਹੈਗੀ? ਤੇ ਮੈਂ ਆਪਦੇ ਹਿੱਸੇ ਦੇ ਭਾਂਡੇ ਮਾਂਜ ਤੇ ਸਾਰੇ, ਹੁਣ ਮੈਂ ਜਾ ਕੇ ਆਰਾਮ ਕਰਦੀ ਆ।
ਆਰਾਮ ਨਹੀਂ ਕਰਨਾ ਹੈਗਾ, ਕੱਪੜੇ ਧੋ ਲਾ, ਆਰਾਮ ਕਰਦੀ ਐ।
ਕਿਉਂ, ਕੱਪੜੇ ਕਾਹਤੋਂ ਧੋਵਾਂ? ਕੱਲ ਮੈਂ ਹੀ ਧੋਤੇ ਸੀਗੇ।
ਕਿਉਂ? ਫਿਰ ਹੁਣ ਜਿਹੜੇ ਹੋਰ ਪਏ ਨੇ, ਹੁਣ ਉਹ ਨਹੀਂ ਧੋਣੇ ਹੈਗੇ?
ਓਹੋ, ਉਹ ਫਿਰ ਕੱਲ ਨੂੰ ਆਣਾ ਮੇਰੀ ਵਾਰੀ, ਅੱਜ ਵਾਰੀ ਨਹੀਂ ਹੈਗੀ, ਤੂੰ ਧੋ ਦੇ।
ਮੈਂ ਲੰਗਰ ਲਾ ਕੇ ਆਈ ਆ, ਮੈਂ ਵਿਹਲੀ ਨਹੀਂ ਬੈਠ ਕੇ ਆਈ ਹੈਗੀ।
ਤੇ ਰੋਟੀ ਸਬਜ਼ੀ ਕੱਲੀ ਤੂੰ ਕੀਤੀ ਅੱਜ, ਹੋਰ ਕੀ ਕੰਮ ਕੀਤਾਗਾ?
ਬਈ ਮੈਂ ਤਾਂ ਰੋਟੀ ਪਾਣੀ ਹੀ ਬਣੂਗਾ, ਹੋਰ ਮੇਰੇ ਤੋਂ ਕੁਝ ਨਹੀਂ ਬਣਨਾ ਹੈਗਾ।
ਲੈ ਆ ਕੇ ਐ ਕੁਛ ਬਣਨਾ ਭਾਈ, ਤੂੰ ਤਾਂ ਰੋਜ਼ ਹੀ ਮੇਰੇ ਨਾਲ ਕਲੇਸ਼ ਕਰ ਦਿੰਦੀ ਆ ਕੰਮ ਪਿੱਛੇ।
ਤੂੰ ਵੀ ਆ ਇਕੱਲੇ ਭਾਂਡੇ ਹੀ ਚੱਕੇ ਨੇ, ਹੋਰ ਦੱਸ ਤੇ ਕੀ ਕਰਤਾ?
ਤੇ ਬੇੜਾ ਕੌਣ ਸੁੰਬਰ ਕੇ ਆਇਆ, ਪਸ਼ੂਆਂ ਨੂੰ ਕੌਣ ਬੰਨ ਕੇ ਆਇਆ ਛਾਵੇਂ? ਮੈਂ ਹੀ ਬੰਨ ਕੇ ਆਈ ਆ ਪਾਣੀ ਪਿਆ ਕੇ।
ਕੋਈ ਗੱਲ ਨਹੀਂ, ਕੱਲ ਮੈਂ ਬੰਨੇ ਸੀ, ਅੱਜ ਤੈਂ ਬੰਨ ਤੇ, ਫਿਰ ਕੀ ਹੋ ਗਿਆ?
ਤੇ ਹਜੇ ਖਲ ਪਿਆਉਣ ਵਾਲੀ ਪਈ ਹੈ ਜਿਹੜੀ ਹੱਥ ਨੂੰ ਸਾਂਭੇਗਾ।
ਕੋਈ ਨਾ ਭਿਉਂਦੀ ਭਾਈ, ਮੇਰੇ ਤੋਂ ਨਹੀਂ ਹੁੰਦਾ, ਉਹਦੇ ਹੱਥ ਬੰਨੇ ਤੇਰੇ ਮੂਹਰੇ, ਮੇਰੇ ਤਾਂ ਸਿਰ ਦੁਖਦਾ, ਮੈਂ ਤਾਂ ਪੈਣੀ ਆ।
ਲੈ ਭਾਈ, ਤੂੰ ਮੈਂ ਨਾ ਹੀ ਨਾ ਕਰਿਆ ਕਰ ਪੈਨੀਆਂ ਪੈਨੀਆਂ, ਨਾਲੇ ਕੰਮ ਕਰ ਲਿਆ ਕਰ ਸਿੱਧੀ ਮੱਤ ਨਾਲ। ਮੈਂ ਤਾਂ ਨਹੀਂ ਵੰਡ ਕੇ ਨਾ ਅੱਧਾ ਅੱਧਾ ਵਿਹੜੇ 'ਚ ਲੈਣ ਖਿੱਚ ਦਿਆ ਕਰੂੰਗੀ, ਇੱਧਰੋਂ ਤੂੰ ਸੁੰਬਰ, ਇੱਧਰੋਂ ਮੈਂ ਸੁੰਬਰੂ।
ਹਾਏ ਮੈਂ ਮਰ ਜਾ, ਹੁਣ ਤੂੰ ਵੰਡ ਵਡਾਈ ਕਰੇਂਗੀ?
ਤੇਰੇ ਕੰਮ ਨਹੀਂ ਵੰਡਦੇ, ਆਈ ਵੰਡ ਵਡਾਈ ਹੋ ਜੂ ਫਿਰ।
ਮੇਰੇ ਤੋਂ ਨਹੀਂ ਕੰਮ ਹੁੰਦਾ, ਤੂੰ ਕਰਨਾ ਕਰ, ਨਹੀਂ ਕਰਨਾ ਨਾ ਕਰ ਬਸ।
ਨਹੀਂ ਕਰਨਾ ਨਾ ਕਰ, ਕੋਈ ਗੱਲ ਨਹੀਂ, ਤੇਰਾ ਤਾਂ ਹਾਂ ਕਿਹਾ ਸਰ ਜਾਂਦਾ ਹੁੰਦਾ। ਮੈਂ ਤਾਂ ਦਾਲ ਸਬਜ਼ੀ ਚੀਰ ਕੇ ਰੱਖਦੀ ਆਂ, ਆਪਦਾ ਹੱਥਾਂ ਦਾ ਰੋਟੀ ਟੁੱਕ ਦਾ ਕਰਦੀ ਆਂ, ਹੁਣ ਇਹ ਨਿਬੇੜ ਦੂ ਦੁਪਹਿਰੇ ਦੁਪਹਿਰੇ ਮੈਂ ਤਾਂ।
ਆਹੋ, ਠੰਡੀਆਂ ਮਾਰੀ ਮੱਥੇ ਸਾਡੇ। ਹਾਂ।
ਤੈਨੂੰ ਕੀ, ਮੇਰਾ ਕੰਮ ਆ, ਭਾਵੇਂ ਦੀ ਦੁਪਹਿਰੇ ਨਿਬੇੜਾ, ਭਾਵੇਂ ਦੀ ਆਥਣੇ ਨਿਬੇੜਾ, ਭਾਵੇਂ ਦੀ ਠੰਡੀਆਂ ਖਾਓ, ਭਾਵੇਂ ਦੀ ਤੱਤੀਆਂ, ਮੈਂ ਆਪਦੇ ਹਿੱਸੇ ਦਾ ਕੰਮ ਕਰ ਦੂੰਗੀ।
ਚੱਲ ਕੋਈ ਨਾ, ਮੇਰੀ ਗੱਲ ਸੁਣ ਲੈ, ਘੁੱਟ ਕੇ ਚਾਹ ਬਣਾ ਲੈ।
ਕਿਉਂ ਬਣਾ ਲਾ ਚਾਹ? ਤੂੰ ਬਣਾ ਲਾ ਨਾ ਚਾਹ, ਮੈਂ ਕੱਪੜੇ ਮਸ਼ੀਨ 'ਚ ਪਾਏ ਹੋਣੀ ਆ।
ਭੈਣੇ ਮੇਰਾ ਸਿਰ ਦੁਖੀ ਜਾਂਦਾ ਅੱਜ, ਮੈਂ ਤਾਂ ਹੀ ਤਾਂ ਤੈਨੂੰ ਕਹਿ ਰਹੀ ਆ ਵੀ ਮੈਨੂੰ ਚਾਹ ਬਣਾ ਕੇ ਦੇ ਦੇ ਘੁੱਟ ਕੇ। ਕਿਵੇਂ ਤੜਫਦੀ ਆ, ਗਿੱਠ ਗਿੱਠ ਤੜਫਣ ਲੱਗ ਗਈ ਆ, ਦੱਸ ਚਾਹ ਦੀ ਨਾਂ ਨੂੰ। ਤੂੰ ਵੀ ਤਾਂ ਪੀਣੀ ਹੋਈ ਆ, ਮੈਂ ਕਿਹੜਾ ਕੱਲੀ ਨੇ ਪੀਣੀ ਆ, ਤੂੰ ਵੀ ਡੱਫ ਲਈ ਪੀ ਲਈ।
ਚਾਹ ਬਣਾ ਕੇ। ਕੋਈ ਨਾ, ਫਿਰ ਮੈਂ ਪੀਣੀ ਸੀਗੀ, ਹੁਣ ਤੈਨੂੰ ਆਏ ਹੁੰਦਾ ਵੀ ਆਏ ਜੇ ਕਹਿ ਕੇ ਇਹ ਆਖੇ ਲੱਗ ਜਾਂਦੇ ਆ। ਫਿਰ ਆਏ ਕਰ, ਮਸ਼ੀਨ 'ਚ ਕੱਪੜੇ ਪਾਏ, ਮੈਂ ਚਾਹ ਧਰ ਲੈਣੀ ਆ।
ਹਾਏ ਦੇਖੀ, ਮਸ਼ੀਨ 'ਚ ਮੇਰੇ ਤੋਂ ਕੱਪੜੇ ਪੈਣੇ ਨਹੀਂ ਹੈਗੇ, ਮੈਂ ਤਾਂ ਭਾਰ ਨਹੀਂ ਚੱਕਿਆ ਜਾਂਦਾ।
ਭਾਈ ਮੈਥੋਂ ਹੀ ਮੱਥਾ ਮਾਰੀ ਜਾਂਦਾ, ਮੈਂ ਤਾਂ ਆਪਦਾ ਨਾ ਮਸ਼ੀਨ 'ਚ ਕੱਪੜੇ ਪਾ ਕੇ ਆਉਣੀ ਆ, ਤੂੰ ਚਾਹ ਬਣਾ ਲਾ।
ਲੈ, ਦੇਖ ਲੈ ਕਿੱਡੀ ਚਲਾਕ ਆ, ਆਏ ਨਹੀਂ ਹੈਗਾ ਵੀ ਦੁੱਧ ਨੂੰ ਬਾਲੀ ਦਵਾ ਦੇ, ਉਵੇਂ ਹੀ ਚੱਕ ਕੇ ਫਰਿੱਜ 'ਚ ਰੱਖਦਾ ਵੀ ਆਏ ਆ ਉਹਨੂੰ ਵੀ ਮੈਂ ਪੈ ਜੂ ਉਹੀ ਟਾਈਮ, ਆਰਾਮ ਨਾਲ ਪਈ ਰਹੂ, ਨਾ ਕੋਈ ਠਾਲੇ ਨਾ ਕਰੇ ਉਹਨੂੰ।
ਨੀ ਭੈਣੇ, ਕੀ ਹੋ ਗਿਆ? ਤੁਸੀਂ ਕਾਹਤੋਂ ਬੁੜਬੁੜ ਕਰਦੀਆਂ ਰਹਿੰਦੇ ਹੋ ਸਾਰਾ ਦਿਨ? ਦੇਖ, ਸਾਡੀ ਕੰਧ ਸਾਂਝੀ ਹੈ ਤੁਹਾਡੇ ਨਾਲ, ਸਾਡੇ ਘਰੇ ਤੁਹਾਡਾ ਇੰਨਾ ਜ਼ਿਆਦਾ ਰੌਲਾ ਸੁਣਦਾ, ਇਹ ਕੋਈ ਚੰਗੀ ਗੱਲ ਨਹੀਂ ਹੈਗੀ ਤੁਹਾਡੇ ਲਈ। ਥੋੜਾ ਜਿਹਾ ਪਰਦਾ ਵੀ ਰੱਖਿਆ ਕਰੋ। ਐਂ ਥੋੜੀ ਹੈ ਸਾਰੇ ਆਸ ਗੁਆਂਢ 'ਚ ਤੁਸੀਂ ਰੌਲਾ ਪਾ ਕੇ ਸੁਣਾਉਣਾ ਵੀ ਦਰਾਣੀ ਜਠਾਣੀ ਦੀ ਸਾਡੀ ਨਿਭਦੀ ਨਹੀਂ ਹੈਗੀ।
ਭੈਣੇ ਹੁਣ ਗੱਲ ਸੁਣ ਮੇਰੀ, ਦੇਖ ਉਹਨੇ ਦੁੱਧ ਦੇਖ ਲਾ ਚੱਕ ਕੇ ਨਾ ਫਰਿੱਜ 'ਚ ਰੱਖਤਾ, ਉਹਦਾ ਫਰਜ਼ ਨਹੀਂ ਸੀ ਬਣਦਾ ਬਾਲੀ ਦਵਾਉਣ ਦਾ? ਬਾਲੀ ਨਹੀਂ ਦਵਾਈ, ਬਾਲੀ ਦਵਾਉਣ ਦੀ ਮਾਰੀ ਨੇ ਜਦੋਂ ਮੈਂ ਦੇਖਿਆ, ਹੁਣ ਮੈਂ ਕਿਹਾ ਚੱਲ ਮੈਂ ਘੁੱਟ ਚਾਹ ਬਣਾ ਲਵਾਂ, ਜਦੋਂ ਦੇਖਿਆ ਜਮਾਂ ਹੀ ਠੰਡਾ ਪਿਆ ਦੁੱਧ। ਜਦੋਂ ਮੈਂ ਦੇਖਿਆ ਬਾਲੀ ਦਵਾਉਣ ਵਾਲੀ ਭਾਈ, ਹੁਣ ਹਾਰ ਕੇ ਬਾਲੀ ਦਵਾਉਣ ਲੱਗੀ ਆ। ਕੰਮ ਤੋਂ ਇੰਨਾ ਟਲਦੀ ਆ ਨਾ, ਫਿਰ ਜੇ ਮੈਂ ਕੰਮ ਨੂੰ ਕਹਿ ਦਿੰਦੀ ਆਗੀ ਭੋਰਾ ਵੀ ਚੱਲ ਕੋਈ ਨਾ ਭਾਈ, ਜਿੰਨਾ ਕੰਮ ਮੇਰੇ ਤੋਂ ਹੁੰਦਾ ਮੈਂ ਕਰ ਲੈਂਦੀ ਆ, ਬਾਕੀ ਤੂੰ ਕਰ ਲਾ, ਫਿਰ ਜਿੱਡਾ ਸੰਘਾ ਓਡਾ ਹੀ ਪਾੜਦੀ ਹੈਗੀ।
ਮੇਰੀ ਗੱਲ ਸੁਣ ਭੈਣੇ, ਦੇਖ, ਉਹ ਆ ਵੱਡੀ, ਤੂੰ ਆ ਛੋਟੀ। ਮੈਂ ਇਹ ਕਹਿੰਦੀ ਆ, ਜੇ ਉਹਨੇ ਬਾਲੀ ਨਹੀਂ ਦਵਾਈ ਬਾਲੀ ਤੂੰ ਦਵਾ ਦੇ। ਇੰਨਾ ਕਲੇਸ਼ ਕਰਨ ਵਾਲੀ ਕਿਹੜੀ ਗੱਲ ਆ? ਆ ਨਿੱਕੀਆਂ ਨਿੱਕੀਆਂ ਗੱਲਾਂ ਤੇ ਮੁੜ ਕੇ ਲੜਾਈ ਵੱਧ ਜਾਂਦੀ ਆ। ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਇਹ ਗੱਲ ਕਹਿਣੀ ਆ, ਕੰਮ ਵੰਡ ਲਓ, ਤੁਹਾਡੇ ਘਰੇ ਨਾ ਕਲੇਸ਼ ਮੁੱਕ ਜੂਗਾ। ਮੈਨੂੰ ਵੀ ਚੰਗਾ ਨਹੀਂ ਲੱਗਦਾ ਭੈਣੇ, ਜਦੋਂ ਸਾਡੇ ਕੋਈ ਰਿਸ਼ਤੇਦਾਰ ਆਉਂਦਾ ਨਾ, ਹਰ ਇੱਕ ਇਹ ਕਹਿੰਦਾ ਵੀ ਤੁਹਾਡੀਆਂ ਗੁਆਂਢੀ ਜੇ ਬਾਹਲਾ ਜ਼ਿਆਦਾ ਲੜਦੇ ਆ, ਉਹ ਭੈੜਾ ਲੱਗਦਾ ਭੈਣੇ।
ਨੀ ਭੈਣੇ, ਮੈਂ ਕੀ ਦੱਸਾਂ ਤੈਨੂੰ, ਕੰਮ ਤਾਂ ਵੰਡੇ ਹੋਏ ਨੇਗੇ, ਫੇਰ ਵੀ ਰੌਲਾ ਪਾ ਕੇ ਬਹਿ ਜਾਂਦੀ ਆ ਵੀ ਮੈਂ ਡੰਗਰਾਂ ਦਾ ਕਰਦੀ ਆ, ਮੈਂ ਪਸ਼ੂਆਂ ਦਾ ਕਰਦੀ ਆ, ਤੇ ਤੂੰ ਆਏ ਨਹੀਂ ਹੁੰਦਾ, ਵਾਹ ਨਹੀਂ ਹੁੰਦਾ। ਦੇਖ, ਹੁਣ ਸਵੇਰੇ ਉੱਠ ਕੇ ਮੈਂ ਸਾਰਾ ਰੋਟੀ ਪਾਣੀ ਦਾ ਕਰਤਾ, ਉਹਨੇ ਭਾਂਡੇ ਚੱਕਤੇ ਹੈ, ਫਿਰ ਮੈਂ ਝਾੜੂ ਝੂੜੂ ਲਾਤਾ, ਪੋਚਾ ਲਾਤਾ, ਉਹਨੇ ਡੰਗਰਾਂ ਦਾ ਕਰਤਾ। ਹੁਣ ਕਹਿੰਦੀ ਹਾਂ, ਕਹਿੰਦੀ ਮੈਂ ਤਾਂ ਪੈਣੀ ਆਗੀ ਵੀ ਪੈਣ ਨੂੰ ਕਿਹਦਾ ਨੀ ਜੀ ਕਰਦਾ, ਸਾਰਿਆਂ ਦਾ ਜੀ ਕਰਦਾਗਾ। ਮੈਂ ਕਿਹਾ ਨੀ ਘੁੱਟ ਚਾਹ ਬਣਾ ਲਾ। ਜਦੋਂ ਮੈਂ ਦੇਖਿਆ ਵਾਲੀ ਨਹੀਂ ਦਵਾਈ ਹੋਈ ਦੁੱਧ ਨੂੰ, ਹਾਰ ਕੇ ਹੁਣ ਵਾਲੀ ਦਵਾਉਣ ਲੱਗੀ ਆਗੀ। ਕੰਮ ਤੋਂ ਪਤਾ ਕਿੰਨਾ ਟਲਦੀ ਆ ਉਹ।
ਚੱਲ ਕੋਈ ਗੱਲ ਨਹੀਂ ਭੈਣੇ, ਜੋ ਤੁਹਾਡੇ ਕੰਮ ਵੰਡੇ ਹੋਇਆ ਫਿਰ ਤਾਂ ਲੜਾਈ ਕੋਈ ਨਹੀਂ ਰਹਿ ਗਈ। ਜੇ ਟਲਦੀ ਹੈ ਟਲੀ ਜਾਵੇ, ਤੂੰ ਆਪਦਾ ਕੰਮ ਕਰ ਲਿਆ ਕਰ, ਜਿਹੜਾ ਕੰਮ ਉਹ ਛੱਡਦੀ ਆ ਉਹ ਪਿਆ ਰਹਿਣ ਦੇ, ਉਹ ਫਿਰ ਉਹ ਤੋਂ ਬਾਅਦ ਹੀ ਸਮਝਿਆ ਕਰੋ। ਜੇ ਦੁੱਧ ਬਾਲਣਾ ਉਹਦੀ ਜ਼ਿੰਮੇਵਾਰੀ ਸੀ, ਉਹ ਬਾਲ ਲੂਗੀ, ਫਿਰ ਹੁੰਦਾ ਖਰਾਬ ਹੋ ਜਾਂਦੇ, ਫਿਰ ਐਡੀ ਕਿੱਡੀ ਗੱਲ ਆ।
ਭੈਣੇ, ਨੁਕਸਾਨ ਤਾਂ ਸਭ ਦਾ ਹੀ ਹੋਊਗਾ। ਤੂੰ ਤਾਂ ਹੁਣ ਕਹਿ ਤਾ ਵੀ ਚੱਲ ਜੇ ਉਹਦੀ ਵਾਰੀ ਸੀ ਉਹ ਬਾਲ ਲੈਂਦੀ, ਹੁਣ ਜਦੋਂ ਉਹਨੇ ਬਾਲਿਆ ਹੀ ਨਹੀਂ, ਹੁਣ ਮੈਨੂੰ ਤਾਂ ਫੇਰ ਅੱਗ ਲੱਗਣਾ ਪਿਆ ਸੀ ਚੱਕ ਕੇ। ਹੁਣ ਬਾਲਣਾ ਤਾਂ ਹੈਗਾ ਹੀ ਸੀਗਾ, ਜਦੋਂ ਉਹਨੇ ਤਾਂ ਸ਼ਰਮ ਲਾਹੀ ਹੋਈ ਆ। ਉਹ ਤਾਂ ਐਂ ਕਹਿੰਦੀ ਆ ਵੀ 24 ਘੰਟੇ ਮੇਰੇ ਨਾਲ ਲੜੀ ਜਾਓ, ਲੜੀ ਜਾਓ, ਲੜਨ ਤੋਂ ਬਗੈਰ ਹੋਰ ਉਹਨੂੰ ਕੁਝ ਨਹੀਂ ਆਉਂਦਾ ਹੈਗਾ।
ਫਿਰ ਉਹ ਤਾਂ ਭੈਣੇ ਉਹਦੀ ਮਾੜੀ ਗੱਲ ਆ। ਐ ਲੜਾਈ ਵੀ 24 ਘੰਟੇ ਨਾ, ਕਹਿੰਦੇ ਹੁੰਦੇ ਆ, ਕਲੇਸ਼ ਦਾ ਮੂੰਹ ਕਾਲਾ ਹੈਗਾ, 24 ਘੰਟੇ ਕਲੇਸ਼ ਕਲੇਸ਼ ਕਰੀ ਜਾਣਾ। ਤੇ ਮੈਂ ਤਾਂ ਇਹੀ ਰਾਏ ਦਿੰਨੀ ਆ ਭਾਈ, ਬਾਕੀ ਤੁਹਾਡੀ ਮਰਜ਼ੀ ਆ ਜੇ ਤੁਸੀਂ ਨਹੀਂ ਸਮਝਦੇ। ਮੈਂ ਤਾਂ ਚੰਗੀ ਮੱਤ ਹੀ ਦੇਣ ਆਈ ਆ। ਦੇਖ, ਨਹੀਂ ਗਵਾਂਢ ਮੱਥਾ ਤਾਂ ਤੈਨੂੰ ਪਤਾ ਆ ਕੇ ਫੂਸ ਤੇ ਅੱਗ ਹੀ ਪਾਉਂਦਾ ਹੁੰਦਾ ਵੀ ਇਹਨਾਂ ਦੀ ਲੜਾਈ ਹੋਰ ਵੱਧ ਜੇ।
ਹਾਂ,
ਮੈਂ ਤਾਂ ਫੇਰ ਵੀ ਚੱਲ ਤੁਹਾਨੂੰ ਸਮਝਾਉਣਾ ਹੀ ਆ, ਕਿਉਂਕਿ ਮੈਨੂੰ ਚੰਗਾ ਨਹੀਂ ਲੱਗਦਾ ਸਾਡੇ ਰਿਸ਼ਤੇਦਾਰ ਆਉਂਦੇ ਨਾ, ਜਲੂਸ ਨਿਕਲ ਜਾਂਦਾ।
ਜਲੂਸ ਤਾਂ ਭੈਣੇ ਨਿਕਲਦਾ ਗਾ, ਹੁਣ ਸਾਡਾ ਵੀ ਨਿਕਲਦਾ ਹੀ ਆ ਜਿਹੜਾ ਰੋਜ਼ ਬੋਲਦੇ ਆ ਅਸੀਂ। ਕਹਿੰਦੇ ਹੁੰਦੇ ਜਦੋਂ ਹੁਣ ਕੋਈ ਆਂਢੀ ਗੁਆਂਢੀ ਸੁਣਦਾ ਗਾ, ਅਗਲਾ ਸਾਨੂੰ ਕੀ ਕਹਿੰਦਾ ਗਾ ਹੈ। ਉਹਨੂੰ ਤਾਂ ਜਮਾਂ ਹੀ ਸ਼ਰਮ ਲਾਹੀ ਪਈ ਆ, ਉਹ ਤਾਂ ਕਿਸੇ ਦਾ ਡਰ ਮੰਨਦੀ ਹੋਈ ਨਹੀਂ ਨਾ ਬਾਈ ਦਾ ਡਰ ਮੰਨਦੀ ਆਗੀ।
ਮੈਂ ਤਾਂ
ਬਾਈ ਵੀ ਉਹਨੂੰ ਕਹਿ ਕਹਿ ਹੰਭਿਆ ਪਿਆ ਗਾ ਵੀ ਭਾਈ ਤੂੰ ਘੱਟ ਬੋਲਿਆ ਕਰ, ਹੌਲੀ ਬੋਲਿਆ ਕਰ, ਫੇਰ ਜਿੱਡੀ ਉਹਦੀ ਲੁਤਰੋ ਆ ਓਡੀ ਹੀ ਚਲਾਉਂਦੀ ਆ।
ਨੀ ਮੀਤ ਭੈਣ ਆਈ ਆ।
ਲੈ।
ਹਾਂ ਗਗਨ ਭੈਣੇ, ਮੈਂ ਆਈ ਆ।
ਨੀ ਉਰੇ ਆ ਜਾ ਬਿੰਦ, ਇਹਨੂੰ ਤਾਂ ਦੁੱਧ ਬਾਲਣਾ ਪੈ ਗਿਆ, ਸੌ ਸੌ ਸੁਣਾਊਗੀ, ਇਹ ਤਾਂ ਕੰਮਾਂ ਤੋਂ ਬਾਹਲਾ ਟਲਦੀ ਆ ਸਾਡੇ ਵਾਲੀ।
ਚੱਲ ਭੈਣੇ, ਮੇਰੀ ਗੱਲ ਸੁਣ, ਹੁਣ ਮੈਂ ਬਿੰਦ ਉਹਦੇ ਕੋਲ ਬਹਿਨੀ ਆ ਜਾ ਕੇ, ਉਹਦੀ ਸੁਣਦੀ ਆ ਵੀ ਉਹ ਕੀ ਕਹਿੰਦੀ ਆ। ਮੈਨੂੰ ਤਾਂ ਲੱਗਦਾ ਤੁਹਾਡੇ ਆਹ ਕੰਜਰ ਕਲੇਸ਼ ਨਾ ਮੁੱਕਣਾ ਨਹੀਂ ਹੈਗਾ।
ਹੁਣ ਦੇਖ ਲੈ ਭੈਣੇ, ਐ ਕੁੱਤੇ ਵਾਂਗੂ ਭੌਂਕਦੀ ਆ, ਉਹਨੂੰ ਹੈਗਾ ਭੋਰਾ ਲਿਹਾਜ਼ ਹੈ ਵੱਡੇ ਛੋਟੇ ਦੀ?
ਮੇਰੀ ਗੱਲ ਸੁਣ ਭੈਣੇ, ਮੇਰੀ ਗੱਲ ਸੁਣ, ਤੂੰ ਆ ਛੋਟੀ, ਜਿਵੇਂ ਤੂੰ ਹੁਣ ਬੋਲੀ ਆ ਕੁੱਤੇ ਵਾਂਗੂ ਭੌਂਕਦੀ ਆ, ਇਹ ਤੇਰੇ ਲਈ ਵੀ ਮਾੜੀ ਗੱਲ ਆ। ਮੈਨੂੰ ਨਹੀਂ ਪਤਾ ਤੈਨੂੰ ਮੈਂ ਮਾੜੀ ਲੱਗਾ, ਪਰ ਮੱਤ ਮੈਂ ਤੁਹਾਨੂੰ ਚੰਗੀ ਦਿੰਨੀ ਆ। ਚੱਲ ਮੈਂ ਗਗਨ ਕੋਲ ਜਾ ਕੇ ਦੇਖਦੀ ਆ ਕੀ ਕਹਿੰਦੀ ਆ।
ਚੱਲ ਭੈਣੇ, ਉਹਨੂੰ ਵੀ ਮੱਤ ਦੇ ਦੀ ਭੋਰਾ, ਉਹਨੂੰ ਵੀ ਅਕਲ ਆ ਜਾਵੇ।
ਮੇਰੀ ਗੱਲ ਸੁਣ ਲਈ ਭੈਣੇ, ਮੈਂ ਤਾਂ ਆਪਦੇ ਘਰੇ ਨਾ ਸਾਰਾ ਕੰਮ ਧੰਦਾ ਨਿਬੇੜ ਕੇ ਆਈ ਆ, ਕਹੇਗੀ ਕਹਿੰਦੀ ਆ, ਤੇ ਘੁੱਟ ਕੁ ਚਾਹ ਬਣਾ ਲੈ, ਮੈਂ ਗਗਨ ਕੋਲ ਬਹਿਨੀ ਆ।
ਕੋਈ ਨਾ, ਮੈਂ ਚਾਹ ਬਣਾਉਣੀ ਆ, ਮੈਂ ਵੀ ਬਣਾਉਣੀ ਸੀਗੀ, ਮੈਂ ਕਿਹਾ ਚੱਲ ਮੈਂ ਵੀ ਘੁੱਟ ਪੀ ਲੈਣੀ ਆ।
ਨੀ ਬੋਲੀ ਜਾਣ ਦੇ, ਇਹਨੇ ਤਾਂ ਮਗਜ ਖਪਾਈ ਸਾਰਾ ਦਿਨ ਕਰਨੀ ਆ। ਇਹਦੇ ਨਾਲ ਤਾਂ ਜਿੰਨਾ ਮਰਜ਼ੀ ਵੰਡ ਕੇ ਕਰ ਲੈ ਭੈਣੇ ਕੰਮ, ਇਹ ਤਾਂ ਫੇਰ ਵੀ ਐਂ ਕਹਿੰਦੀ ਆ ਨਹੀਂ ਕੀਤਾ ਨਹੀਂ ਕੀਤਾ। ਇਹਨੂੰ ਨਹੀਂ ਪਤਾ ਬਾਪੂ ਐਂ ਕਹਿ ਕੇ ਗਿਆਗਾ ਵੀ ਮਿਰਚਾਂ ਤੋੜ ਕੇ ਲਿਆ ਕੇ ਦਿੱਤੀਆਂ, ਕਹਿੰਦਾ ਧੋ ਕੇ ਸੁਕਾ ਦੋ ਭਈ, ਇਹਦਾ ਅਚਾਰ ਪਾਵਾਂਗੇ।
ਚੱਲ ਕੋਈ ਗੱਲ ਨਹੀਂ ਭੈਣੇ, ਦੇਖ ਮੈਂ ਤਾਂ ਉਹਨੂੰ ਵੀ ਇਹੀ ਗੱਲ ਕਹਿ ਕੇ ਆਈ ਆ, ਮੈਂ ਕਿਹਾ ਤੁਸੀਂ ਨਾ ਐਵੇਂ ਬਿਨਾਂ ਗੱਲ ਤੋਂ ਉਹ ਨਾ ਕਰਿਆ ਕਰੋ, ਘਰੇ ਕਲੇਸ਼ ਦਾ ਮੂੰਹ ਕਾਲਾ ਹੈਗਾ।
ਹਾਂ
ਮੈਂ ਤਾਂ ਆਹੀ ਗੱਲ ਉਹਨੂੰ ਸਮਝਾ ਕੇ ਆਈ ਆ। ਦੇਖ ਮੇਰਾ ਉਹ ਤਾਂ ਸੁਭਾਅ ਹੈ ਨਹੀਂ, ਤੈਨੂੰ ਪਤਾ ਵੀ ਮੈਂ ਇੱਧਰਲੀ ਚੁਗਲੀ ਉੱਧਰ ਕਰਦਾ, ਉੱਧਰਲੀ ਉੱਧਰਲਾ ਕਰਨਾ, ਕਿਉਂਕਿ ਮੇਰੀ ਸੱਸ ਦਾ ਸੁਭਾਅ ਭੈੜਾ, ਮੈਂ ਨਹੀਂ ਚਾਹੁੰਦੀ ਹੈਗੀ ਮੁੜ ਕੇ ਤੁਹਾਡੇ ਵਰਗੀਆਂ ਨੂੰ ਲਾਂਭਾ ਦੇ ਦੇਣ ਤੇ ਮੁੜ ਕੇ ਉਹ ਮੇਰੀ ਗੁੱਤਨੀ ਪੱਟੇ।
ਹਾਂ ਹਾਂ। ਨਹੀਂ ਨਹੀਂ, ਅਸੀਂ ਨੀ ਮਾਸੀ ਕੋਲੇ ਜਾਂਦੀਆਂ ਐਵੇਂ ਲਾਂਭਾ ਦੇਣ, ਸਾਨੂੰ ਪਤਾ ਹੀ ਹੈਗਾ ਵੀ ਹਾਂ ਤੈਨੂੰ ਲੜੂਗੀ। ਤੈਨੂੰ ਤਾਂ ਇੰਨਾ ਕੁਛ ਕਰਦੀ ਹੈ ਤੇਰੀ ਜਠਾਣੀ, ਤੂੰ ਤਾਂ ਫੇਰ ਵੀ ਕੰਮ ਕਰੀ ਜਾਂਦੀ ਰਹਿੰਦੀ ਆ। ਵੰਡ ਕੇ ਕਰ ਲਿਆ ਕਰੋ, ਅਸੀਂ ਤਾਂ ਦੋਨਾਂ ਨੇ ਵੰਡ ਰੱਖਿਆ। ਅੱਜ ਇਹਨੇ ਦੁੱਧ ਬਾਲਣਾ ਸੀ, ਮੈਂ ਵੀ ਬਾਲਿਆ ਨਹੀਂ, ਮੈਂ ਵੀ ਵਧਾਇਆ ਦੁੱਧ ਬਾਲਟੀ ਚੋਂ, ਮੈਂ ਫਰਿੱਜ 'ਚ ਰੱਖਿਆ ਈ।
ਤੇ ਉਹ ਤਾਂ ਕਹਿੰਦੀ ਉਹਨੇ ਨਹੀਂ ਬਾਲਿਆ ਦੁੱਧ।
ਮੈਂ ਹੀ ਨਹੀਂ ਬਾਲਿਆ ਫਿਰ।
ਚੱਲ ਕੋਈ ਨਹੀਂ ਨੀ ਭੈਣੇ, ਸੱਚ ਹਾਂ ਨੀ ਭੈਣੇ, ਮੈਥੋਂ ਤਾਂ ਗਲਤੀ ਨਾਲ ਆਹ ਗੱਲ ਨਿਕਲ ਗਈ।
ਗੱਲ ਨਹੀਂ ਨਿਕਲ ਗਈ, ਉਹਦੀ ਵਾਰੀ ਸੀ, ਉਹਦੀ ਵਾਰੀ ਸੀ, ਉਹ ਭੁੱਲ ਜਾਂਦੀ ਆ ਵੀ ਮੇਰੀ ਵਾਰੀ ਆ।
ਭੈਣ ਬਣ ਕੇ ਹੁਣ ਉਹਨੂੰ ਕਹਿ ਨਾ ਦੇਈਂ।
ਪਤਾ ਕੀ ਆ ਭੈਣੇ, ਮੈਂ ਸਾਰੇ ਭਾਂਡੇ ਢੀਂਡੇ ਚੱਕੇ, ਠੀਕ ਹੈ, ਕੱਪੜੇ ਕਹੇ ਤੋਂ ਉਹਦੇ ਮਸ਼ੀਨ 'ਚ ਪਾ ਕੇ ਆਈ ਆ, ਨਾਲੇ ਨਾਲੇ ਮੇਰੀ ਵਾਰੀ ਕੱਲ ਨੂੰ ਆ ਹੈ।
ਹਾਂ।
ਤੇ ਹਜੇ ਆ ਮਿਰਚਾਂ ਬਾਪੂ ਕੰਮ ਦੇ ਗਿਆ, ਇਹ ਕੰਮ ਕਰਨ ਲੱਗੀ, ਹਜੇ ਇਹਦਾ ਚਾਰ ਪਾਉਂਗੀ ਸਾਰੀਆਂ 'ਚ।
ਅੱਛਾ।
ਮੈਂ ਦੇਖ ਲੈ ਇੱਕ ਇੱਕ ਕਰਕੇ ਕਦੋਂ ਦੇ ਚੀਰ ਪਾਉਂਗੀ, ਨੂਣ ਮਿਰਚ ਹਲਦੀ, ਇਹਦੇ ਵਿੱਚ ਮਸਾਲਾ ਭਰੂੰਗੀ।
ਚੱਲ ਭੈਣੇ, ਉਹ ਤਾਂ ਸਾਰਾ ਕਰਨਾ ਹੀ ਪੈਂਦਾ, ਮੈਂ ਤਾਂ ਉਹਨੂੰ ਵੀ ਇਹੀ ਕਿਹਾ ਉਹਦਾ ਰਲ ਮਿਲ ਕੇ ਕਰ ਲਿਆ ਕਰੋ। ਇੱਕ ਗਗਨ, ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ, ਗੁੱਸਾ ਤਾਂ ਨਹੀਂ ਮੰਨਦੀ ਤੂੰ?
ਨਹੀਂ ਨਹੀਂ ਮੰਨਦੀ ਭੈਣੇ, ਜਦੋਂ ਇਹ ਸਾਰਾ ਦਿਨ ਮੇਰੇ ਨਾਲ ਮਗਜ ਖਪਾਈ ਕਰਦੀ ਹੈ ਨਾ ਸਾਡੇ ਵਾਲੇ, ਇਹਨੇ ਤਾਂ ਹੁਣ ਨਾ ਸਾਨੂੰ ਆਣ ਹੀ ਪਾ ਰੱਖੀ ਆ ਵੀ ਬੋਲੀ ਜਾ ਬੋਲੀ ਜਾ, ਦਿਮਾਗ ਖਰਾਬ ਕਰ ਦਿੰਦੀ ਹੈ।
ਅੱਛਾ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਤੇਰੀ ਨਾ ਬਾਜ ਆ ਬਾਹਲੀ ਉੱਚੀ, ਤੇ ਥੋੜਾ ਜਿਹਾ ਹੌਲੀ ਬੋਲਿਆ ਕਰ।
ਹਾਂ। ਅੱਛਾ
ਤੈਨੂੰ ਪਤਾ ਸਾਡੀ ਕੰਧ ਸਾਂਝੀ ਆ, ਕੱਲ ਨਾ ਸਾਡੇ ਰਿਸ਼ਤੇਦਾਰ ਆਏ ਮੇਰੀ ਜਠਾਣੀ ਦੇ ਮੁੰਡੇ ਨੂੰ ਦੇਖਣ ਵਾਲੇ, ਤੇ ਤੁਸੀਂ ਤਾਂ ਭੈਣੇ ਉੱਚੀ ਉੱਚੀ ਲੜੀ ਜਾਓ।
ਅੱਛਾ। ਆ ਹਾਏ, ਸਾਨੂੰ ਮਾੜਾ ਜਿਹਾ ਦੱਸ ਦਿੰਦੀ ਵੀ ਸਾਡੇ ਰਿਸ਼ਤੇਦਾਰ ਆਏ ਆ, ਮੁੰਡਾ ਦੇਖਣ। ਨਹੀਂ ਅਸੀਂ ਹੌਲੀ ਬੋਲ ਲੈਂਦੀਆਂ।
ਨਹੀਂ ਹੁਣ ਸਾਨੂੰ ਕੀ ਪਤਾ ਸੀ ਵੀ ਤੁਸੀਂ ਲੜ ਪੋਗੀਆਂ।
ਆ ਚੋਰੀ ਚੋਰੀ ਰਿਸ਼ਤੇ ਕਰਦੇ ਫਿਰਦੇ ਦਿਓਰ ਵਿਆਹ ਲਓ, ਮੈਨੂੰ ਤਾਂ ਕੀ ਹੈ, ਸਾਨੂੰ ਨਾ ਸੱਦਿਓ, ਲੱਡੂ ਖਾਣ ਤਾਂ ਅਸੀਂ ਆਈ ਜਾਵਾਂਗੇ।
ਨਹੀਂ ਭੈਣੇ, ਵਿਆਹਾਂ ਤੇ ਤਾਂ ਸਾਰੇ ਹੀ ਸਾਦੇ ਆ, ਤੈਨੂੰ ਪਤਾ ਪਹਿਲਾਂ ਤਾਂ ਅੱਲਾ ਪਰਦੇ ਨਾਲ ਹੀ ਕਰਦਾ ਸਾਰਾ ਕੁਛ, ਗੱਲ ਬਣੇ ਨਾ ਬਣੇ। ਹੁਣ ਜੇ ਗੱਲ ਬਣ ਗਈ ਫਿਰ ਸ਼ਗਨ ਤੇ ਤਾਂ ਸੱਦਾਂਗੇ ਹੀ, ਦੇਖ ਦਿਖਾਈਆ ਤਾਂ ਚੁੱਪ ਚਪੀਤੇ ਕਰਨਾ ਹੀ ਪੈਂਦਾ।
ਨਹੀਂ ਸਾਡੇ ਵਾਲੀ ਨੂੰ ਆਈ ਕਹਿ ਦੇ ਘੁੱਟ ਚਾਹ ਦੀ ਕਰ ਲਾ।
ਉਹ ਤਾਂ ਮੈਂ ਉਹਨੂੰ ਕਿਹਾ ਹੀ ਮਾਂ ਨਾਲੇ ਮੈਂ ਘੁੱਟ ਕੇ ਪੀ ਜੂੰਗੀ।
ਮੈਂ ਵੀ ਪੀ ਲੂੰਗੀ, ਕਿਉਂਕਿ ਹੁਣ ਤਾਂ ਇਹ ਐਡੀ ਮੇਰੀ ਘੋੜਿਆਂ ਦੀ ਰੰਨ ਆ ਨਾ, ਮੇਰੇ ਜਮਾਂ ਨੀ ਆਖੇ ਲੱਗਦੀ, ਵੰਡ ਕੇ ਚੀਜ਼ ਉਹ ਕਰਦੀ। ਜੇ ਇਹਦੀ ਚਾਹ ਦੀ ਵਾਰੀ ਹੋਵੇ ਨਾ, ਆਪਦੀ ਕਰ ਲੈਂਦੀ ਆ ਤੇ ਮੇਰਾ ਪਾਣੀ ਨਹੀਂ ਪਾਉਂਦੀ ਵਿੱਚ।
ਅੱਛਾ, ਐਂ ਕਰਦੀ ਆ।
ਐਡੀ ਸ਼ਰੀਕਣ ਹੈ ਮੇਰੀ, ਕਹਿੰਦੇ ਹੁੰਦੇ ਨਾ ਸ਼ਰੀਕਣ ਨੇ ਤਾਂ ਸੱਚੀਂ ਹੀ ਸ਼ਰੀਕਣ ਆ ਮੇਰੀ।
ਚੱਲ ਕੋਈ ਨਹੀਂ ਭੈਣੇ, ਹੁਣ ਤੂੰ ਹੌਲੀ ਬੋਲ ਲੈ, ਕਿੰਨੀ ਕੁ ਉਹ ਦੂਰ ਬੈਠੀ ਆ, ਤੂੰ ਕੰਧੋਲੀ ਦੇ ਇਧਰਲੇ ਪਾਸੇ ਬੈਠੀ ਆ, ਉਹ ਪਰਲੇ ਪਾਸੇ ਬੈਠੀ ਆ, ਸੁਣਦਾ ਤਾਂ ਉਹਨੂੰ ਵੀ ਹੈਗਾ।
ਤੇ ਫੇਰ ਉਦੋਂ ਮੈਨੂੰ ਹੈ ਕੁੱਤਿਆਂ ਵਾਂਗੂ ਫਲਾਨਾ ਧਮਕਾ ਬੋਲਦੀ ਸੀ, ਮੈਂ ਕਿਹਾ ਚੱਲ ਕਾਹਨੂੰ ਕਾਹਨੂੰ ਗੁਆਂਢਣ ਆਈ ਬੈਠੀ ਹੈਗੀ, ਨਹੀਂ ਤਾਂ ਮੈਨੂੰ ਦੱਸ ਦਿੰਦੀ, ਤਨੇਸੜੀ ਦੇ ਦਿੰਦੀ ਮੈਂ ਇਹਨੂੰ। ਹਾਂ।
ਚੱਲ ਕੋਈ ਨਹੀਂ, ਮੈਂ ਤਾਂ ਇਹ ਗੱਲ ਕਹਿਨੀ ਆ, ਤੁਸੀਂ ਬਣਾ ਕੇ ਰੱਖ ਲਿਆ ਕਰੋ। ਕਹਿੰਦੇ ਹੁੰਦੇ ਪੇਕੇ ਭੈਣਾਂ ਭੈਣਾਂ ਨੇ ਕੱਟਣਾ ਤੇ ਸਹੁਰੇ ਦਰਾਣੀਆਂ ਜਠਾਣੀਆਂ ਵੀ ਭੈਣਾਂ ਵਰਗੀਆਂ ਹੀ ਹੁੰਦੀਆਂ, ਮਿਲ ਵਰਤ ਕੇ ਰਿਹਾ ਕਰੋ, ਐਵੇਂ ਨਾ ਕਲੇਸ਼ ਪਾਈ ਜਾਇਆ ਕਰੋ ਤੁਸੀਂ।
ਨਹੀਂ ਮਿਲ ਵਰਤ ਕੇ ਕੀ ਰਹੀਏ, ਇਹ ਤਾਂ ਗਾਲ ਕੱਢਣ ਲੱਗੀ ਨੀ ਮੈਨੂੰ ਦੇਖਦੀ। ਹਜੇ ਮੈਂ ਫੇਰ ਵੀ ਸੱਭਿਆਚਾਰੀ ਗੱਲ ਕੱਢ ਦਿੰਦੀ ਹੁੰਦੀ ਆ ਵੀ ਤੇਰੀ ਭੈਣ ਦਾ ਬਾਜਾ, ਤੇਰੀ ਭੈਣ ਦੀ ਤੂੰਬੀ ਤੇਰੀ।
ਤੂੰ ਇਹੋ ਜਿਹੀਆਂ ਗਾਲਾਂ ਵੀ ਨਾ ਕੱਢ, ਤੂੰ ਇਹ ਗਾਲਾਂ ਕੱਢ ਕੇ ਲੈਣਾ ਕੀ ਆ?
ਚੰਗਾ।
ਤੇ ਮੈਂ ਤਾਂ ਇਹ ਕਹਿੰਨੀ ਆ, ਮਿਰਚਾਂ ਨੂੰ ਮੈਂ ਕਹਿੰਨੀ ਆ ਬਿੰਦ ਧੁੱਪੇ ਪਾ ਦੇ, ਬਾਹਲਾ ਚਿਰ ਨਾ ਪਾਈਂ, ਮਾੜਾ ਸੇਕ ਜਿਹਾ ਲੱਗ ਕੇ ਪਾਣੀ ਸੁੱਕ ਜੂ।
ਨਹੀਂ, ਮੈਂ ਇਹਨੂੰ ਜਮਾ ਨਹੀਂ ਸੁਕਾਉਣੀਆਂ। ਬਾਪੂ ਕਹਿੰਦਾ ਧੋ ਕੇ ਭਾਈ, ਕਹਿੰਦਾ ਸੁਕਾ ਕੇ ਅਚਾਰ ਪਾਇਓ, ਕਹਿੰਦਾ ਨਹੀਂ ਉੱਲੀ ਲੱਗ ਜੂ। ਮੈਂ ਕਿਹਾ ਕੋਈ ਨਾ ਬਾਪੂ ਜੀ, ਉਹ ਤਾਈਓ ਇੱਥੇ ਸਾਰਾ ਦੁਪਹਿਰਾ ਹੁਣ ਸੁੱਕੀ ਜਾਣਗੀਆਂ, ਅਸੀਂ ਘੰਟਾ ਘੜੀ ਅੰਦਰ ਪਵਾਂਗੇ ਆਥਣੇ ਜਾਂ ਕੱਲ ਨੂੰ ਇਹਦਾ ਅਚਾਰ ਪਾ ਦਾਂਗੇ।
ਨਾ ਮੇਰੀ ਗੱਲ ਸੁਣ ਗਗਨ।
ਹਾਂ।
ਤੂੰ ਪੜ੍ਹੀ ਪੁੜੀ ਕਿੰਨੇ ਕੁ?
ਲੈ ਅਕੇ ਪੜ੍ਹੀ ਪੁੜੀ ਕਿੰਨੀ ਕਹਾਂਗੀ, ਪੂਰੀ 8 ਪੜ੍ਹੀ ਆ ਮੈਂ। ਤੇ ਅਸੀਂ ਤਾਂ ਜਾਣਾ ਵੀ ਨਹੀਂ ਭੈਣੇ ਬਾਹਰਲੇ ਦੇਸ਼ 'ਚ।
ਕੀ ਹੋ ਗਿਆ?
ਬਾਹਰਲੇ ਦੇਸ਼ਾਂ ਵਾਲੇ ਮੁੜ ਕੇ ਪਤਾ ਉੱਥੇ ਪਛਤਾਉਂਦੇ ਆ ਵੀ ਇੱਥੋਂ ਦੇ ਲੋਕਾਂ ਨੂੰ ਮਿਲ ਗਏ, ਇੱਥੋਂ ਦੀ ਆਜ਼ਾਦੀ ਤੁਰੇ ਫਿਰ ਗਏ, ਗਾਲਾਂ ਕੱਢ ਕੇ, ਦੁੱਪੜ ਕੱਢ ਕੇ। ਹਾਂ, ਉੱਥੇ ਤਾਂ ਕਹਿੰਦੇ ਜਵਾਕ ਮਾਂ ਪਿਓ ਨੂੰ ਕੁਟਾ ਦਿੰਦਾ ਜੇ ਕੁੱਟਦਾ, ਇੱਥੇ ਤੜਾ ਤੜਾ ਕੁੱਟ ਕੇ ਸਿੱਟ ਦਿੰਦੇ ਆ। ਇੱਥੇ ਆਜ਼ਾਦੀ ਕਿੰਨੀ ਆ।
ਹਾਂ, ਇਹ ਤਾਂ ਗੱਲ ਹੈਗੀ ਆ, ਚੱਲ ਕੋਈ ਨਹੀਂ ਭੈਣੇ।
ਨਹੀਂ ਆ ਜਾ, ਨਹੀਂ ਨਾਟਕ ਚੱਲਣ ਵਾਲਾ ਨਹੀਂ, ਆਪਾਂ ਦੇਖਾਂਗੇ।
ਨਾਟਕ ਦੀ ਤਾਂ ਤੂੰ ਛੱਡ ਗਗਨ।
ਹਾਂ।
ਮੈਂ ਤਾਂ ਨਾ ਹੁਣ ਆਪਦੇ ਘਰੇ ਜਾਨੀ ਆ। ਦੇਖ, ਤੇਰੀ ਦਰਾਣੀ ਤਾਂ ਚਾਹ ਲੈ ਕੇ ਹਜੇ ਤੱਕ ਨਹੀਂ ਆਈ ਹੈਗੀ।
ਨੀ ਕਰ ਲਈ ਚਾਹ? ਨੀ ਸਾਡੇ ਵਰਗੇ ਮੀਤ ਪੁੱਛਦੀ ਐ, ਮੈਂ ਨਹੀਂ ਪੁੱਛਦੀ।
ਲਿਆਉਣੀ ਆ, ਲਿਆਉਣੀ ਆ, ਉਹੀ ਬਾਜਾਂ ਮਾਰੀ ਜਾਨੀ ਆ।
ਹਾਂ। ਚੱਲ ਅੰਦਰ ਲਿਆਈ, ਆ ਜਾ, ਮੇਰੀ ਵੀ ਪਾ ਲਈ ਭੈਣ ਬਣੇ ਕਿਰਨੇ।
ਆਹੋ, ਲਿਆਉਂ ਤੈਨੂੰ, ਪੀ ਲਈ।
ਕੋਈ ਨਾ, ਹੁਣ ਤਾਂ ਭੈਣ ਬਣੇ ਕਹਤਾ ਕੁੜੇ।
ਨੀ ਲਿਆ ਦੂੰ ਹੁਣ, ਉਹੀ ਬੋਲੀ ਜਾਨੀ ਹੁੰਨੀ ਆ ਜਦੋਂ ਕੋਈ ਆ ਜਾਂਦਾ।
ਚੱਲ ਲੈ ਆ, ਉਹ ਕੀ ਉਹ ਕਹੀ ਜਾਂਦੀ ਆ ਤੈਨੂੰ।
ਨਹੀਂ ਮੇਰੇ ਪੇਕੇ ਬਿਸਕੁਟ ਲੈ ਆ, ਮੈਂ ਉਹ ਪਾ ਲੈਣੀ ਆ, ਰਲ ਕੇ ਖਾ ਲਾਂਗੇ ਹੈ।
ਖਾ ਲਾਂਗੇ, ਖਾ ਲਾਂਗੇ। ਚੱਲ ਤੂੰ ਬਿਸਕੁਟ ਪਲੇਟ 'ਚ ਪਾ, ਮੈਂ ਲੈ ਕੇ ਆਉਣੀ ਆ ਚਾਹ ਦੇ ਕੱਪ।
ਆ ਜਾ ਨੀ ਅੰਦਰ ਬੈਠ ਕੇ, ਚੱਲ ਤਾਂ ਲਿਆ ਦੂਗੀ ਮੈਨੂੰ ਵੀ। ਆ ਮੈਂ ਪਾਣੀ ਡੋਲਿਆ ਵਾ, ਤੂੰ ਚੱਲ ਉਹਨੇ।
ਚੱਲ।
ਆ ਤੁਰੀ ਆਉਂਦੀ ਆ।
ਹਾਏ ਹਾਏ।
ਕਿੱਥੇ ਗਈ ਸੀਗੀ?
ਥੱਕ ਗਈ ਜੀ ਮੈਂ ਤਾਂ, ਬਾਹਲੀ ਧੁੱਪ ਸੀ ਬਾਹਰ ਤਾਂ।
ਫਿਰ ਤੈਨੂੰ ਮੈਂ ਸਵੇਰੇ ਕੀ ਸਮਝਾ ਕੇ ਗਿਆ ਸੀਗਾ ਵੀ ਰੰਗ ਵਾਲਾ ਘਰੇ ਲੱਗਿਆ ਪਿਆ, ਇੱਕ ਤਾਂ ਬਾਹਰ ਹੀ ਖੁੱਲੇ ਛੱਡ ਕੇ ਤੁਰ ਗਿਆ, ਦੂਜਾ ਵਿਚਾਰਾ ਚਾਹ ਨੂੰ ਡਿੱਕੀ ਜਾਂਦਾ। ਮੈਂ ਆਇਆ, ਕਹਿੰਦਾ ਬਈ ਚਾਹ ਪੀਣੀ ਸੀ, ਕਹਿੰਦਾ ਘਰੇ ਕੋਈ ਬੁੜੀ ਹੈ ਨਹੀਂ, ਕਿਹਨੂੰ ਕਹਾਂ, ਹੁਣ ਬਣਾ ਕੇ ਦਿੱਤੀ ਹੈ ਚਾਹ ਉਹਨੂੰ ਮੈਂ।
ਚਲੋ ਕੋਈ ਨਹੀਂ, ਉਹ ਤਾਂ ਇੱਕ ਗਲਾਸ ਬਣਾਤੀ। ਬਾਕੀ ਐ ਸੀ ਨਾ, ਰੰਗ ਵਾਲੇ ਨੂੰ ਮੈਂ ਕਹਿ ਕੇ ਗਈ ਸੀ, ਮੈਂ ਕਿਹਾ ਮੈਂ ਆਉਣੀ ਆ। ਪਤਾ ਕੀ ਹੈ, ਪਹਾੜ ਜਿੱਡੇ ਜਿੱਡੇ ਦੇਣਾ, ਘਰੇ ਕੱਲੀ ਦੇ ਲੰਘਦੇ ਨਹੀਂ ਹੈਗੇ। ਨਾਲੇ ਮੈਂ ਤਾਂ ਇੱਧਰ ਗਈ ਸੀ ਗਗਨ ਭੈਣ ਕੇ ਘਰੇ।
ਤੇ ਉਹਨਾਂ ਦੇ ਤੂੰ ਦਾਣੇ ਲੈਣ ਗਈ ਆ? ਉਹ ਬਦਤਮੀਜ਼ਾਂ ਦੇ 24 ਘੰਟੇ ਤਾਂ ਕਾਂ ਕਾਂ ਕਰੀ ਜਾਂਦੇ ਰਹਿੰਦੇ ਆ, ਉਹਨਾਂ ਦੇ ਗਈ ਸੀ? ਕੋਈ ਜਾਣਾ ਹੁੰਦਾ ਚੱਜ ਦੇ ਘਰੇ ਜਾਇਆ ਕਰ।
ਉਹਨਾਂ ਦੇ ਘਰੇ ਮੈਂ ਇਹੀ ਕਹਿਣ ਗਈ ਸੀ, ਮੈਂ ਕਿਹਾ ਵੀ ਭਾਈ ਥੋੜਾ ਜਿਹਾ ਹੌਲੀ ਬੋਲਿਆ ਕਰੋ, ਸਾਡੀ ਕੰਧ ਸਾਂਝੀ ਹੈ, ਜਦੋਂ ਤੁਸੀਂ ਉੱਚੀ ਉੱਚੀ ਬੋਲਦੇ ਹੋ ਨਾ, ਸਾਡੇ ਕੱਲ ਕੋਈ ਰਿਸ਼ਤੇਦਾਰ ਆਏ ਸੀ, ਮੈਂ ਕਿਹਾ ਮੇਰੀ ਜਠਾਣੀ ਦੇ ਮੁੰਡੇ ਨੂੰ ਦੇਖਣ ਵਾਲੇ, ਮੈਂ ਕਿਹਾ ਤੁਸੀਂ ਉੱਚੀ ਉੱਚੀ ਬੋਲੀ ਗਏ, ਸਾਡਾ ਤਾਂ ਜਲੂਸ ਕਢਾਤਾ, ਅਗਲੇ ਉੱਠ ਕੇ ਤੁਰ ਗਏ।
ਉਹ ਯਾਰ ਉਹਨਾਂ ਨੂੰ ਮੱਤ ਨਹੀਂ ਆਉਂਦੀ ਹੈਗੀ, ਉਹ ਤਾਂ ਦੋਨੇ ਜਾਣੀਆਂ ਇੱਕੋ ਜੀਆਂ ਨੇ, ਇੱਕ ਦੂਜੇ ਦਾ ਕਰਦੀਆਂ ਸਰੀਕਾ। ਤੂੰ ਉਹਨਾਂ ਤੋਂ ਕੀ ਦਾਣੇ ਲੈਣੇ, ਆਪਦੇ ਕੰਮ 'ਚ ਧਿਆਨ ਰੱਖ। ਤੈਨੂੰ ਪਤਾ ਹੁਣ ਵੱਡੇ ਨੇ ਬਾਹਰੋਂ ਆਉਣਾ ਤੇ ਆਹ ਰੰਗ ਰੁੰਗ ਕਰਾਈ ਜਾਂਦੇ ਆ ਘਰੇ, ਹੁਣ ਮਿਸਤਰੀ ਲੱਗੇ ਹੋਏ ਆ, ਇਹਨਾਂ ਦਾ ਚਾਹ ਪਾਣੀ ਦੇਖਿਆ ਕਰਨਾ ਇਹਨਾਂ ਦਾ। ਇਹ ਤਾਂ ਕਿਚ ਕਿਚ ਕੇ ਉੱਥੇ ਪੌੜੀ ਲਾ ਲਾ ਕੰਧ ਦੇ ਉੱਤੇ, ਇੱਥੋਂ ਦੇਖ ਲਿਆ ਕਰ ਮਨੋਰੰਜਨ।
ਨਹੀਂ ਜੀ, ਮੈਂ ਮਨੋਰੰਜਨ ਦੇਖਣ ਨਹੀਂ ਗਈ ਸੀ, ਮੈਂ ਦੱਸੀ ਜਾਂਦੀ ਹਾਂ, ਮੈਂ ਸਮਝਾਉਣ ਗਈ ਸੀ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣੀ ਆ, ਆਪਣੇ ਬਾਹਰਲੇ ਮੁੰਡੇ ਆਉਣ ਤੋਂ ਪਹਿਲਾਂ ਪਹਿਲਾਂ ਨਾ, ਮੈਂ ਕਹਿੰਦੀ ਆ ਕੰਧਾਂ ਹੋਰ ਉੱਚੀਆਂ ਕਰ ਦਈਏ, ਛੱਤ ਹੀ ਲੈਣੇ ਆਪਣੇ ਤਾਂ ਘਰੇ ਜਿਹੜੀ ਇਹਨਾਂ ਦੀ ਆਵਾਜ਼ ਹੀ ਨਾ ਆਵੇ।
ਲੈ। ਉਹ ਉਹਨੂੰ ਵੀ ਤਾਂ ਹੁਣ ਪਤਾ ਹੀ ਹੈ ਇੱਥੋਂ ਹੀ ਗਿਆ ਉਹ ਨਾਲੇ ਵਧੀਆ ਬਾਹਰੋਂ ਆ ਕੇ ਦੇਖ ਲੂਗਾ ਵੀ ਇਹੋ ਜਿਹਾ ਇੱਥੇ ਹੁੰਦਾ ਕੁੱਤ ਕਲੇਸ਼। ਨਾਲੇ ਮੇਰੀ ਗੱਲ ਸੁਣ, ਤੂੰ ਸਮਝਾਉਣ ਵਾਲੀ ਨਾ ਤਾਂ ਤੇਰੇ ਸਮਝਾਇਆ, ਉਹ ਅੱਜ ਸਮਝਣ ਨਾ ਸਮਝਣ ਕੱਲ, ਜਦੋਂ ਉਹਨਾਂ ਦੇ ਘਰ ਦੇ ਨਹੀਂ ਸਮਝਾ ਸਕੇ, ਤੂੰ ਕਿਹੜੇ ਖੇਤ ਦੀ ਮੂਲੀ ਆ ਲੱਗੀ ਪਈ ਆ ਸਮਝਾਉਣ।
ਸਹੀ ਗੱਲ ਆ। ਚਲੋ।
ਸਮਝਾਉਂਦੇ ਉਹਨੂੰ ਹੁੰਦੇ ਆ ਜਿਹਦਾ ਦਿਮਾਗ ਹੁੰਦਾ, ਉਹ ਤਾਂ ਦੋਨੇ ਦਿਮਾਗ ਤੋਂ ਪੈਦਲ ਨੇ।
ਯਾਰ ਗੱਲ ਤਾਂ ਮੈਨੂੰ ਵੀ ਇਹੀ ਲੱਗੀ। ਪਤਾ ਕੀ ਹੈ, ਜੇ ਤਾਂ ਮੈਂ ਉਹਨੂੰ ਛੋਟੀ ਨੂੰ ਸਮਝਾਇਆ, ਕਿਰਨਾਂ ਨੂੰ, ਮੈਂ ਉਹਦਾ ਨਾਂ ਭੁੱਲ ਜਾਂਦੀ ਆ, ਤਾਂ ਉਹ ਉਹ ਚ ਕਮੀਆਂ ਕੱਢੀ ਗਈ, ਜੇ ਗਗਨ ਨੂੰ ਕਿਹਾ ਉਹ ਚ ਕਮੀਆਂ ਕੱਢੀ ਗਈ, ਨਾਲੇ ਦੋਨੇ ਇਕੱਠੀਆਂ ਨੇ ਚਾਹ ਪੀਤੀ, ਮੇਰੇ ਸਮਝ ਤੋਂ ਬਾਹਰ ਹੋ ਗਈ ਗੱਲ।
ਹੂੰ ਉਹ ਐਂ ਐ, ਇਹਨਾਂ ਦਾ ਸਮਝਾਉਣ ਵਾਲਾ ਮਾੜਾ ਲੱਗ ਬਣ ਜਾਂਦਾ ਹੁੰਦਾ। ਤੈਨੂੰ ਵੀ ਐਂ ਜੇ ਹੋਊਗਾ ਤੇ ਵੀ ਇਹ ਇਕੱਠੀਆਂ ਬੈਠੀਆਂ, ਇਹਨਾਂ ਦਾ ਨਿੱਤ ਦਾ ਕੰਮ ਹੈ, ਇਹਨਾਂ ਦੇ ਤਾਂ ਐਂ ਭਾਂਡੇ ਖੜਕੀ ਜਾਣਗੇ। ਤੂੰ ਬਾਹਲਾ ਉਹ ਨਾ ਕਰਿਆ ਕਰ। ਤੇਰੇ ਸਾਹਮਣੇ ਤਾਂ ਚਾਹੇ ਇਹ ਸਿਰ ਇੱਕ ਦੂਜੇ ਦਾ ਸਿਰ ਪਾੜ ਦੇਣ, ਬੋਲੀ ਨਾ, ਕਿਉਂਕਿ ਇਹ ਤਾਂ ਨਾ ਜੇ ਇੱਕ ਦਾ ਸਿਰ ਪਾਟਿਆ, ਦੂਜੀ ਖੜੀ ਤੈਨੂੰ ਹੀ ਮਾੜਾ ਬੋਲਣ ਲੱਗ ਜਾਊਗੀ, ਤੂੰ ਕੌਣ ਹੁੰਨੀ ਹੈ। ਮੈਂ ਇਸ ਲਈ ਤੈਨੂੰ ਸਮਝਾਉਣਾ ਵੀ ਬਾਹਲਾ ਉਧਰ ਇੰਟਰਫੇਅਰ ਕਰਨ ਦੀ ਲੋੜ ਨਹੀਂ ਕਿ ਆਪਦੇ ਕੰਮ 'ਚ ਧਿਆਨ ਦੇ ਲਿਆ ਕਰ।
ਨਹੀਂ ਕੋਈ ਗੱਲ ਨਹੀਂ ਜੀ, ਬਸ ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਲੈਣਾ ਵੀ ਕੀ ਆ, ਕਿਉਂਕਿ ਇਹ ਗੱਲ ਤਾਂ ਮੈਂ ਵੀ ਸਮਝਦੀ ਆ, ਕਹਿੰਦੇ ਹੁੰਦੇ ਜਿਹੇ ਜੀ ਬੈਠਕ ਉਹੇ ਜੀ ਸੋਬਤ। ਮੈਂ ਤਾਂ ਇਹਨਾਂ ਵਾਲੀ ਕਰਨੀ ਨਹੀਂ ਚਾਹੁੰਦੀ ਹੈਗੀ। ਜਿਹੜਾ ਆਪਣੇ ਘਰੇ ਮਾਹੌਲ ਆ ਤੇ ਇਹਨਾਂ ਦੇ ਘਰ ਦਾ ਮਾਹੌਲ ਆ, ਜ਼ਮੀਨ ਆਸਮਾਨ ਦਾ ਫਰਕ ਆ।
ਹਾਂ ਚੱਲ ਕੋਈ ਨਾ, ਹੁਣ ਤੂੰ ਐਂ ਕਰ, ਰੋਟੀ ਲਾ ਲਾ, ਉਹ ਮਿਸਤਰੀ ਨੂੰ ਪੈਂਟਰ ਨੂੰ ਰੋਟੀ ਵੀ ਖਵਾਉਣੀ ਆ ਫਿਰ।
ਕੋਈ ਨਹੀਂ ਜੀ, ਸਬਜ਼ੀ ਬਣੀ ਪਈ, ਆਟਾ ਮੇਰਾ ਗੁੰਨਿਆ ਪਿਆ, ਉਹ ਤਾਂ ਮੈਨੂੰ ਐਸੀ ਤਾਜ਼ੀਆਂ ਤਾਜ਼ੀਆਂ ਉਹਦੀ ਫੁਲਕੇ ਬਣਾ ਦੂਗਾ।
ਚੱਲ ਕੋਈ ਗੱਲ ਨਹੀਂ, ਵੈਸੇ ਤਾਂ ਉਹਨੂੰ ਚਾਹ ਪਿਆਤੀ ਐ, ਇੱਕ ਦੋ ਪੱਲਿਆਂ ਨੂੰ ਰੰਗ ਮਾਰਨ ਦੇ, ਉਦੋਂ ਬਾਅਦ ਰੋਟੀ ਧਰ, ਉਹਨੂੰ ਕਹਿ ਦੀ ਬਈ ਰੋਟੀ ਖਾ ਲਾ ਜਾਂ ਕਰ ਲੈ ਕੰਮ ਧੰਦੇ, ਉਧਰ ਘੱਟ ਧਿਆਨ ਦੇ, ਉਹਨਾਂ ਦਾ ਤਾਂ ਇਹੀ ਹਾਲ ਆ। ਆ ਹੁਣ ਦੇਖੀ 10 ਕੁ ਮਿੰਟਾਂ ਨੂੰ ਫਿਰ ਇਧਰ ਕੁੜਕੁੜ ਹੋਊਗੀ।
ਚਲੋ ਕੋਈ ਗੱਲ ਨਹੀਂ ਜੀ, ਮੈਂ ਰੋਟੀ ਟੁੱਕ ਕਰਦੀ ਆ।
ਹਾਂ ਓਕੇ, ਮੈਂ ਚੱਲੀ ਸੀ ਸਮਝਾਉਣ, ਸਮਝਾਇਆ ਤਾਂ ਉਹ ਆਪਦੇ ਸੱਸ ਸਹੁਰੇ ਤੋਂ ਨਹੀਂ ਗਈਆਂ ਹੈਗੀਆਂ ਤੇ ਤੇਰੀ ਕਿੱਥੋਂ ਸੁਣ ਲੈਣਗੀਆਂ।
ਦੇਖ ਬੈਚਰ ਨੇ ਨਾ ਉਹ ਕਰਤਾਗਾ, ਮੇਰੀ ਸੰਨੀ ਸਾਰੀ ਖਲਾਰਤੀ ਹੈਗੀ।
ਲਾ ਮਾਰ।
ਵੀ ਕੋਈ ਗੱਲ ਨਹੀਂ, ਮੈਂ ਤਾਂ ਆਪਦੇ ਟਾਈਮ ਤੇ ਕੰਮ ਕਰ ਹੀ ਦਿੰਦੀ ਆ। ਫੇਰ ਵੀ ਕਿਵੇਂ ਮਿੱਤੇ ਆਈ ਤੋਂ ਬੋਲਦੀ ਸੀ, ਬਾਹਲੀ ਚੰਬਲੀ ਸੀਗੀ ਉਦੋਂ।
ਹਾਂ ਨੀ ਹਾਂ, ਕੀ ਬੋਲੀ ਜਾਂਦੀ ਸੀ ਸਵੇਰੇ ਸਵੇਰੇ? ਕਿਵੇਂ ਬੋਲਦੀ ਸੀ ਤੂੰ ਉਹਦੇ ਆਈ ਤੇ?
ਫੇਰ ਜੇ ਬੋਲਦੀ ਸੀਗੀ, ਤੂੰ ਕਿਹੜਾ ਉਹਦੇ ਕੋਲ ਭੌਂਕੀ ਨੀ? ਤੂੰ ਮੈਨੂੰ ਕੁੱਤੇ ਕੁੱਤੇ ਪਰਖਦੀ ਸੀਗੀ। ਆਪ ਕਿਹੜਾ ਤੂੰ ਮੇਰੇ ਬਾਰੇ ਬੰਦਾ ਚੰਗਾ ਬੋਲਦੀ ਨੀ ਹੁੰਦੀ? ਜੇ ਮੈਂ ਬੋਲ ਪਈ ਤੇ ਰਸੂਲ ਹੋ ਗਿਆ।
ਤੇਰੇ ਸੂਲ ਹੋਇਆ, ਮੇਰੀ ਗੱਲ ਸੁਣਦਾ, ਮੈਂ ਤਾਂ ਉਹਦੇ ਮੂਹਰੇ ਕੁਛ ਨਹੀਂ ਬੋਲੀ, ਬੁਲਾ ਕੇ ਲੈ ਆਉਣੀ ਆ ਮੈਂ ਉਹਨੂੰ ਚਾਹੀਦੀ।
ਨਹੀਂ ਬਸ ਉਹਨੂੰ ਕਿੱਥੇ ਬੁਲਾ ਕੇ ਲਿਆਏਂਗੀ? ਉਹਨੂੰ ਤਾਂ ਸੁਣਦਾ ਹੀ ਹੋਊਗਾ ਅਗਲੀ ਨੂੰ, ਹਾਂ ਵੀ ਇਹ ਆਹ ਕਰਤੂਤਾ ਕਰਦੀਆਂ। ਜਦੋਂ ਉਹਨਾਂ ਦੇ ਕੱਲ ਰਿਸ਼ਤੇਦਾਰ ਆ ਰਹੇ ਸੀ ਤਾਂ ਤੂੰ ਹੌਲੀ ਨਹੀਂ ਭੌਂਕਿਆ ਜਾਂਦਾ ਸੀਗਾ?
ਤੂੰ ਭੌਂਕਦੀ ਸੀ ਕੁੱਤਿਆਂ ਵਾਂਗੂ ਜਦੋਂ ਪੈੜ ਪੈੜ ਬੋਲਦੀ ਸੀਗੀ ਇੰਨਾ।
ਕਿਉਂ ਆਪ ਮੇਰਾ ਕੂੜਾ ਨਹੀਂ ਖੰਡਾ ਕੇ ਗਈ ਸੀ ਸਾਰਾ ਸੁੰਬਰਿਆ ਸੁੰਬਰਿਆ?
ਮੈਂ ਕਿੱਥੋਂ ਖੰਡਾਇਆ? ਤੈਂ ਖੰਡਾਇਆਗਾ।
ਹਾਏ ਪਾਪੜੇ, ਮੇਰੀ ਢੇਰੀ ਲਾਈ ਦੇ ਵਿੱਚ ਤੂੰ ਐ ਬੋਕਰ ਨਾ ਕਰਾ, ਮੇਰੇ ਮਾਰਿਆ ਜਾਣਾ ਕਰਨੀ।
ਤੂੰ ਬਸ ਕਰਿਆ ਕਰ, ਨਹੀਂ ਬਸ ਕਰਿਆ ਕਰ।
ਤੂੰ ਮੈਨੂੰ ਸਾਰਾ ਦਿਨ ਲੜਾਈਆਂ ਲੜਾਈਆਂ, ਜਦੋਂ ਬਾਪੂ ਘਰੋਂ ਵਗ ਜਾਂਦਾ ਨਾ, ਇਹਨੇ ਸਾਰਾ ਦਿਨ ਕੰਜਰਖਾਨੇ ਆਹੀ ਕਰਦੇ ਆ। ਹਾਏ ਨੀ, ਹਾਏ ਨੀ, ਤੂੰ ਕਹੇ ਜੀ ਨੀ, ਕਹੇ ਜੀ ਨੀ ਪਿੱਟਣਗੇ। ਦੇਖ ਲੈ ਮੇਰੇ ਮਾਰ ਕੇ ਵਗ ਗਈ ਆ ਜਮਾ। ਉਹ ਹੋਣੀ ਕੋਈ ਨਾ ਆਉਣ ਤੇ ਘਰੇ ਕਿਸੇ ਨੂੰ, ਮੈਂ ਦੱਸੂ ਹੈਪੀ ਨੂੰ ਵੀ ਆਹ ਕਰਤੂਤਾਂ ਕਰਦੀ ਆ। ਉਹ ਤਾਂ ਅਗਲੀ ਕਹਿੰਦੀ ਸਾਡੇ ਰਿਸ਼ਤੇਦਾਰ ਆ ਰਹੇ ਆ, ਆਂਢੀ ਗੁਆਂਢੀ ਕੀ ਦੇਖਣਗੇ? ਹਾਂ ਕਰਤੂਤਾਂ ਤਾਂ ਆਂਢੀ ਗੁਆਂਢੀ ਜ਼ਰੂਰ ਦੇਖਣਗੇ। ਕੋਈ ਗੱਲ ਨਹੀਂ, ਕੱਲ ਨੂੰ ਕਰਾ ਲਈ ਕੰਮ, ਧਵਾ ਲਈ ਕੱਪੜੇ ਮੈਥੋਂ ਮੇਰੀ।
ਤੇਰੀਆਂ ਕਰਤੂਤਾਂ ਨੂੰ ਵੀ ਜਾਣਦੇ ਹੀ ਨੇ ਉਹ, ਤੈਨੂੰ ਕਿਤੇ ਭੁੱਲੇ ਨਹੀਂ ਹੋਏ ਵੀ ਕਹਿ ਤੂੰ।
ਨਹੀਂ ਹੱਥ ਨੇ ਤੇਰੀ ਵਾਰੀ ਆ ਲੰਗਰ ਪਕਾਉਣ ਦੀ, ਮੈਂ ਵੀ ਹੁਣ ਪਕਾਉਂਦੀ ਨੀ ਗੀ।
ਮੈਂ ਨਹੀਂ ਪਕਾਉਣੀ ਆ, ਮੇਰੇ ਤਾਂ ਸਿਰ ਦੁਖਦਾ।
ਕੀ ਦੁਖਦਾ?
ਮੇਰੇ ਤਾਂ ਸਿਰ ਦੁਖਦਾ, ਮੈਂ ਨਹੀਂ ਪਕਾਉਂਦੀ।
ਸਿਰ ਦੁਖਦਾ? ਤੂੰ ਮੇਰੇ ਕੋਲੇ ਆ, ਤੈਨੂੰ ਮੈਂ ਲੱਤਾਂ ਵੱਢ ਕੇ ਤੈਨੂੰ ਨਾ ਪਾ ਦਾਂ ਇਹ ਜੀ ਨੂੰ।
ਲੈ ਆ ਗਈ, ਕਰ ਵੱਢ ਲੱਤਾਂ ਮੇਰੀਆਂ ਵੱਢ ਲੈ।
ਨੀ ਟਲ ਜਾ ਲੜਾਈ ਤੋਂ, ਕਿਸੇ ਵੇਲੇ ਟਲ ਜਾ ਕਰ।
ਮੈਂ ਨਹੀਂ ਟਲਦੀ, ਤੂੰ ਹੀ ਟਲਦੀ ਆ ਲੜਾਈ ਤੋਂ, ਟਲ।
ਹਾਂ ਕਿ ਤੂੰ ਟਲਦੀ ਐ ਲੜਾਈ ਤੋਂ। ਹੱਥ ਨੇ ਨਾ ਰੋਟੀ ਟੁੱਕ ਕਰ ਲਾ, ਚੀਰੀ ਪਈ ਆ ਸਬਜ਼ੀ।
ਹੁਣ ਆ ਮਾੜੀ ਜੀ ਕੀ ਸੰਨੀ ਕਰਨੀ ਪੈਗੀ, ਕਿਵੇਂ ਮੌਤ ਪੈ ਗਈ ਇਹਨੂੰ।
ਕਿਉਂ ਮੌਤ ਪੈ ਗਈ? ਕੰਮ ਆਏ ਤਾਂ ਮੈਂ ਕੀਤਾ ਆ, ਬਾਪੂ ਜੀ ਆਉਣ ਵਾਲੇ ਆ ਸੱਥ ਚੋਂ, ਉਹ ਦੇਖੂਗਾ ਕਿ ਉਹਨੂੰ ਪਤਾ ਲੱਗ ਜੂ ਵੀ ਗਗਨ ਨੇ ਕੀਤਾ।
ਕੋਈ ਨਾ, ਮੇਰਾ ਵੀ ਪਤਾ ਹੀ ਆ ਉਹਨੂੰ ਵੀ ਸਾਨੂੰ ਲੰਗਰ ਲਾ ਲਾ ਦਿੰਦੀ ਆ ਤਿੰਨ ਤਿੰਨ ਟਾਈਮ।
ਹਾਂ ਦਿੰਦੀ ਆ ਤਿੰਨ ਤਿੰਨ ਟਾਈਮ ਲੰਗਰ ਲਾ ਕੇ। ਕੋਈ ਨਾ ਫਿਰ ਪਕਾ ਲਾ, ਹੁਣ ਤੇਰੀ ਵਾਰੀ ਹੱਥ ਨੇ।
ਕੋਈ ਨਾ ਬਣਾ ਲੂੰ, ਤੂੰ ਆ ਕਰ ਲੈ ਡੰਗਰਾਂ ਦਾ, ਮੈਂ ਤਾਂ ਕਰੀ ਜਾਣੀ ਆ।
ਕਰ ਲਾ ਡੰਗਰਾਂ ਦਾ, ਮੈਂ ਤਾਂ ਕਰਨੀ ਆ, ਉਹ ਤਾਂ ਦੁੱਧ ਦਾ ਕੌਲਾ ਭਰ ਕੇ ਬਹਿ ਜਾਂਦੀ ਆ ਮਹਾਰਾਣੀ।
ਮੇਰੀ ਗੱਲ ਸੁਣ ਲੈ, ਮੈਨੂੰ ਕੁਛ ਨਾ ਬੋਲੀ, ਆਪਦਾ ਕੰਮ ਕਰਨਾ ਕਰੀ ਜਾ।
ਕੋਈ ਗੱਲ ਨਹੀਂ, ਕਰੀ ਜਾਂਦੀ ਆ ਮੈਂ, ਕਿਹੜਾ ਅੱਗੇ ਤੇਰੇ ਮੂੰਹ ਲੱਗਦੀ ਆ, ਮੈਂ ਤਾਂ ਲੱਗਣਾ ਹੀ ਨਹੀਂ ਚਾਹੁੰਦੀ ਹੁੰਦੀ। ਹਾਂ
ਤੇ ਮੈਂ ਕਿਹੜਾ ਤੇਰੇ ਲੱਗਦੀ ਆ?
ਕਿਤੇ ਆਹ ਕਰ ਲਾ, ਕਿਤੇ ਉਹ ਕਰ ਲਾ, ਜੱਦੀ ਠੁੱਕਦਾਰੀ ਦੀ।
ਹੁਣ ਡਰਦੀ ਨਾ, ਪਤਾ ਹੈ ਇਹਨੂੰ ਵੀ ਮੈਨੂੰ ਦੇ ਦੂ ਮਾਰ ਕੇ ਪਤਾ।
ਨੀ ਕਿਰਨਾ ਉਰੇ ਆਣੀ।
ਨੀ ਹਾਂ ਕੀ ਆ, ਊਈਂ ਬਾਜਾਂ ਮਾਰਨ ਲੱਗ ਜਾਂਦੀ ਆ, ਬੈਠਣ ਵੀ ਨਹੀਂ ਦਿੰਦੀ ਹੈਗੀ ਭੋਰਾ।
ਬੈਠਣ ਨੂੰ ਮੈਂ ਕਿਹੜਾ ਤੈਨੂੰ ਸ਼ੌਂਕ ਨੂੰ ਬਾਜਾਂ ਮਾਰਦੀ ਆ? ਮੈਂ ਤਾਂ ਆਹ ਦੇਖ ਲਾ, ਬਾਈ ਸਮਾਨ ਲੈ ਕੇ ਆਇਆ ਤੇਰਾ।
ਬਾਈ ਸਮਾਨ ਲੈ ਕੇ ਆਇਆਗਾ, ਠੀਕ ਆ, ਫਿਰ ਤੂੰ ਘਰ ਆਈ ਚੀਜ਼ ਤਾਂ ਸਾਂਭ ਲਾ, ਘਰ ਆਈ ਚੀਜ਼ ਤਾਂ ਸਾਂਭ ਸਕਦੀ ਆਂਗੀ।
ਤੇ ਮੈਂ ਸਾਂਭਣ ਨੂੰ ਕਦੋਂ ਕਿਹਾ ਗਾ? ਮੈਂ ਤਾਂ ਇਹ ਕਹਿੰਨੀ ਵੀ ਚੱਲ ਲਹਾ, ਮੈਂ ਅੰਦਰ ਧਰਾ ਭਾਰੀ ਆ।
ਕਿਉਂ ਹੁਣ ਲਾ ਲਾ ਤੂੰ ਕੱਲੀ ਲਾ ਨਹੀਂ ਹੁੰਦਾ? ਬਾਈ ਦੇ ਨਾਲ ਧਰਾਇਆ ਸੀ ਤੇਰੇ ਨਾਲ, ਉਹ ਕੱਦਾ ਬਾਜਾਂ ਮਾਰਦਾ ਸੀ ਆ ਕੇ, ਮੈਂ ਧਰਾਇਆਗਾ ਸਾਰਾ ਸਮਾਨ।
ਲੈ ਕੇ ਤਾਂ ਮੰਡੀੋਂ ਆਇਆ, ਤੂੰ ਕਿਹੜਾ ਸਮਾਨ ਧਰਾਤਾ ਉੱਥੇ? ਕੋਲੂ ਤੇ ਬਾਈ ਨੇ ਧਰਾਇਆ ਵਾ। ਫੇਰ ਕੀ ਹੋ ਗਿਆ ਜੇ ਉਹਨੇ ਧਰਾਤਾ?
ਮੇਰੀ ਗੱਲ ਸੁਣਦਾ ਹੁਣ ਤੂੰ ਚੁੱਪ ਕਰਕੇ ਨਾ ਲਾ ਕੇ ਥੱਲੇ ਰੱਖ ਦੇ, ਤੈਨੂੰ ਮੈਂ ਦੱਸਾਂ ਮੇਤੋਂ ਨਹੀਂ ਲਾਹਿਆ ਜਾਂਦਾ।
ਮੈਥੋਂ ਨਹੀਂ ਲਾਇਆ ਜਾਂਦਾ, ਫੜ ਕੇ ਜੁੰਡੇ ਨਾ ਮੈਂ ਤੇਰਾ ਕਦੇ ਜਲੂਸ ਕੱਢ ਦੂੰਗੀ।
ਕੱਢ ਕੇ ਦਿਖਾ ਤੂੰ, ਮੇਰੇ ਜੁੰਡਿਆਂ ਨੂੰ ਹੱਥ ਲਾ ਕੇ ਦਿਖਾ, ਜੇ ਪਾੜ ਕੇ ਨਾ ਰੱਖਦਾ ਲੱਤ ਤੇ ਲੱਤ ਧਰ ਕੇ ਪਾੜ ਦੂੰ ਮੈਂ।
ਲਾ ਕੇ ਦਿਖਾ। ਨਹੀਂ ਲੜਨ ਨੂੰ ਤਾਂ ਤੂੰ ਬੀਹਾਂ ਵਰਗੀ ਆ, ਤੈਨੂੰ ਆਏ ਨਹੀਂ ਦੀਂਦਾ ਹੁੰਦਾ ਵੀ ਸਮਾਨ ਲਹਾ ਦਾ 24 ਘੰਟੇ ਲੜਦੀ ਆ।
ਨੀ ਹਟ ਜਾ ਭੋੜ ਗੋ, ਕਿਉਂ ਲੜਦੀਆਂ? ਨੂੰਹਾਂ ਨੀ ਮੇਰੇ ਤਾਂ ਨਾ ਘਰੇ ਮੱਝਾਂ ਵਰਗੀਆਂ।
ਮਾਂ ਦੇ ਲੈ, ਲੜੀ ਜਾਂਦੀ ਹੁੰਦੀ ਆ ਇਹ, ਜਦੀ ਮੇਰੇ ਹੱਥ ਚੱਕਣ ਲੱਗ ਜਾਂਦੀ ਆ।
ਮਾਂ
ਨੀ ਤੁਸੀਂ ਮਾਂ ਦੀ ਸ਼ਰਮ ਮੰਨਦੀਆਂ ਹੋ ਤਾਂ ਗਲੀ ਗਵਾਂਢ ਚ ਸੋਨੂੰ ਪ੍ਰੋਗਰਾਮ ਤੇ ਕੋਈ ਸੱਦੇ ਕਿਉਂ ਨਹੀਂ ਸਾਦਾ ਸੋਨੂੰ?
ਨੀ ਮਾਂ ਅਸੀਂ ਜਾਂਦੀਆਂ ਵੀ ਨਹੀਂ ਕਿਸੇ ਦੇ, ਅਸੀਂ ਨਹੀਂ ਜਾਂਦੇ ਹੈਗੇ, ਸਾਨੂੰ ਨਹੀਂ ਲੋੜ ਹੈਗੀ ਕਿਸੇ ਦੇ ਜਾਣ ਦੀ।
ਮਾਂ ਕੋਈ ਨਹੀਂ, ਕੋਈ ਨਹੀਂ ਸਾਦਾ ਨਾ ਸੱਦੇ, ਅਸੀਂ ਆਪਦੇ ਘਰੇ ਠੀਕ ਆੜੀਆਂ ਨਹੀਂ ਜਾਂਦੀਆਂ, ਨਾ ਸੱਦੇ ਕੋਈ।
ਹਾਂ ਚਾਹੇ ਅਸੀਂ ਲੜਾਕੀਆਂ ਚਾਹੇ ਸਾਊਆਂ, ਜਿਵੇਂ ਮਰਜ਼ੀਆਂ, ਅਸੀਂ ਆਪਦੇ ਘਰੇ ਆਂਗੇ, ਅਸੀਂ ਕਿਹੜਾ ਕਿਸੇ ਦੇ ਖਾਣ ਜਾਂਦੇ ਆ।
ਹਾਂ
ਮੇਰੀ ਤਾਂ ਬੇਇੱਜ਼ਤੀ ਹੁੰਦੀ ਐ, ਅਗਲਾ ਆਖੂਗਾ ਆਪ ਬੁੜੀ ਖੁੰਡ ਫਿਰਦੀ ਐ ਤੇ ਇਹਦੀਆਂ ਨੂੰਹਾਂ ਦੋ, ਐ ਨਹੀਂ ਪਤਾ ਵੀ ਘਰੇ ਸਿੰਗ ਫਸਾਈ ਬੈਠੀਆਂ।
ਮਾਂ ਸਿੰਘ ਕਿੱਥੋਂ ਫਸਾਈ ਬੈਠਾ ਆ ਜਿੰਨੀ ਕਲੇਸਣ।
ਆ ਮਾਂ ਦੇਖ ਲੈ, ਸਵੇਰ ਦੀ ਭੌਂਕਦੀ ਆ ਕੁੱਤੇ ਵਾਂਗੂ, ਉਧਰ ਮੇਰੇ ਨਾਲ ਖੁੰਨੀ ਕੋਲੇ ਲੜ ਪਈ ਹੈਗੀ, ਮੈਂ ਡੰਗਰਾਂ ਨੂੰ ਉਹ ਕਰਨ ਲੱਗੀ।
ਮਾਂ ਮੈਂ ਸੰਨੀਆਂ ਕਰੀ ਜਾਂਦੀ ਸੀ, ਠੀਕ ਆ।
ਮੈਨੂੰ ਤੂੰ ਦੱਸ ਕੀ ਗੱਲ ਹੋਈ ਐ, ਕਾਹਦੇ ਪਿੱਛੇ ਲੜ ਦੂੰ?
ਮਾਂ ਤੈਨੂੰ ਪਤਾ ਤਾਂ ਹੈਗਾ ਇਹਦੀ ਜੀਭ ਰਹਿੰਦੀ ਆ ਜਿਹੜੀ ਐਡੀ ਵੱਡੀ ਆ।
ਜੇ ਆ ਬੋਲਣ ਦੂੰ ਮੈਂ ਤਾਂ ਦੱਸੂ।
ਜੇ ਤੁਸੀਂ ਚੁੱਪ ਕਰੋਗੀਆਂ ਮੈਨੂੰ ਫੇਰ ਹੀ ਪਤਾ ਲੱਗੂਗਾ, ਕਿਤੇ ਕਿਸੇ ਦੀ ਲੁਤਰੋ ਐਡੀ ਚੱਲਦੀ ਐ, ਕਿਤੇ ਕਿਸੇ ਦੀ।
ਮਾਂ ਤੈਨੂੰ ਮੈਂ ਦੱਸਦੀ ਆ, ਇਹ ਹਟਦੀ ਨਹੀਂ ਹੈਗੀ। ਮੀਤ ਆਈ ਸੀ ਉਹਦੇ ਕੋਲੇ, ਮੇਰੀ ਚੁਗਲੀਆਂ ਕਰਦੀ ਸੀਗੀ ਬੈਠੀ, ਉੱਤੋਂ ਦੀ ਮੈਂ ਦੇਖ ਲਈ ਇਹ।
ਹਾਏ ਹਾਏ ਝੂਠੀ ਕਿਸੇ ਥਾਂ ਦੀ ਦੇ, ਕਿੱਡੀ ਲੜਾਕਣ ਆ ਗਈ।
ਬੂ ਮੈਂ ਮਰ ਜਾ।
ਝੂਠੀ ਝਾਠੀ ਕੋਈ ਨਹੀਂ, ਮੈਂ ਦੇਖਿਆਗਾ ਤੈਨੂੰ, ਮੈਂ ਆਪ ਸੁਣਿਆ ਆਪਣੇ ਕੰਨੀ।
ਮਾਂ ਉਹਦੇ ਕੋਲੇ ਪਤਾ ਕੀ ਕਹਿੰਦੀ ਬੰਟੂ ਦੀ ਬਹੂ ਕੋਲੇ? ਕਹਿੰਦੀ ਆ ਕਿ ਸਾਡੀ ਇਹ ਕੁੱਤਿਆਂ ਵਾਂਗੂ ਭੌਂਕਦੀ ਰਹਿੰਦੀ ਆ, ਵੀ ਤੂੰ ਆਪਦੀ ਜਠਾਣੀ ਨੂੰ ਹਾਂ ਕਹਿੰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਲੋਕਾਂ ਕੋਲ ਭੰਡਦੀ ਆ।
ਨਹੀਂ ਤੈਨੂੰ ਕਿੰਨੀ ਕੁ ਸ਼ਰਮ ਆ ਗਈ? ਜੇ ਤੈਨੂੰ ਇੰਨੀ ਸ਼ਰਮ ਹੋਵੇ ਤੂੰ ਮੈਨੂੰ ਕਹੇ ਨਾ, ਮੈਂ ਤਾਂ ਚੱਲ ਛੋਟੀ ਆ, ਤੈਨੂੰ ਇਹ ਭੋਰਾ ਹੈਗਾ ਵੀ ਇਹ ਛੋਟੀ ਆ।
ਤੇ ਬਗਾਨੇ ਕੋਲੇ ਤਾਂ ਨਹੀਂ ਨਿੰਦਦੇ ਹੁੰਦੇ, ਘਰ ਦੀ ਗੱਲ ਬਾਹਰ ਕੌਣ ਕਰਦਾ ਹੁੰਦਾ ਹੈ?
ਹਾਂ
ਮਾਂ ਇਹਨੇ ਕਰੀਆਂ ਨੇਗੀਆਂ ਮੇਰੀਆਂ ਗੱਲਾਂ।
ਪਹਿਲਾਂ ਇਹਨੇ ਕੀਤੀਆਂ ਨੇ ਚੁਗਲੀਆਂ, ਫਿਰ ਮੈਂ ਕਰਤੀ ਗੱਲ। ਮੇਰੀ ਗੱਲ ਸੀ, ਤੇਰੀ ਚੁਗਲੀ ਸੀ।
ਦੇਖ ਲੈ, ਦੇਖ ਲੈ ਮਾਂ, ਦੇਖ।
ਨੀ ਹਟ ਜਾ। ਨੀ ਸ਼ਰਮ ਨਹੀਂ ਮੰਨਦੀਆਂ, ਕਿਵੇਂ ਲੜਦੀਆਂ।
ਮਾਂ ਦਿਲ ਹਟਦੀ ਨਹੀਂ ਹੈਗੀ, ਫਿਰ ਮੇਰੀਆਂ ਗੱਲਾਂ ਕਰਦੀ ਆ ਉਹਦੇ ਕੋਲੇ।
ਤੇਰੇ ਸਾਹਮਣੇ ਮੈਂ ਮਾਰਿਆ, ਕਿਹਨੇ ਮਾਰਿਆ?
ਤੈਂ ਮਾਰਿਆ।
ਤੂੰ ਮਾਰਿਆ।
ਤੈਂ ਮਾਰਿਆ।
ਤੂੰ ਮਾਰਿਆ।
ਮੇਰਾ ਤਾਂ ਦਿਮਾਗ ਹਿਲਾਤਾ, ਦੋਨੋਂ ਕਲੇਸ਼ਣਾਂ ਮੇਰੇ ਘਰੇ ਹੀ ਆਉਣੀਆਂ ਸੀ, ਮੇਰੇ ਪੁੱਤਾਂ ਨੂੰ ਹੀ ਜੁੜਨੀਆਂ ਸੀ ਤੁਸੀਂ।
ਮਾਂ ਇਹੋ ਜਿਹੀ ਆਉਣੀ ਸੀ ਤਾਂ ਦਿਨ ਦੇਖਣੇ ਸੀ।
ਤੇਰੇ ਵਰਗੀ ਕਲੇਸ਼ਣ ਵਿਆਹ ਕੇ ਲਿਆਉਣੀ ਸੀ ਮੈਂ ਤਾਂ ਇੱਥੇ ਨਾ ਚੰਗੀ ਭਲੀ ਸੀ, ਮੈਂ ਤੇ ਮਾਂ ਵੰਡ ਕੇ ਕੰਮ ਕਰ ਲੈਂਦੇ ਤੇਰੇ।
ਨਹੀਂ ਮੈਨੂੰ ਪਤਾ ਕਿਹੜਾ ਤੂੰ ਵੰਡ ਕੇ ਕੰਮ ਕਰਦੀ ਸੀ, ਉਹਦਾ ਮਾਂ ਤੋਂ ਕਰਾਈ ਜਾਂਦੀ ਸੀਗੀ। ਹਾਂ, ਜੇ ਮੈਂ ਤੇਰੇ ਗੋਲੀ ਬਣ ਕੇ ਰਹਾਂ ਨਾ ਮੂਹਰੇ ਫਿਰ ਮੈਂ ਚੰਗੀ ਆ, ਹੁਣ ਮੈਂ ਤੇਰੀ ਧਰੀ ਇੱਟ ਨਹੀਂ ਰਹਿਣ ਦਿੰਦੀ, ਤਾਂ ਤੈਨੂੰ ਮਾੜੀ ਲੱਗਦੀ ਆ।
ਮਾਂ ਨੂੰ ਬਿਠਾ ਕੇ ਨਾ ਪਾਣੀ ਪੂਣੀ ਪਿਆਲਾ ਵਿਚਾਰੀ ਨੂੰ।
ਮਾਂ ਨੂੰ ਤਾਂ ਪਾਣੀ ਪਿਆ ਨੂੰ, ਤੈਂ ਪੀਣਾ?
ਨਾ, ਮੈਂ ਤਾਂ ਆਪੇ ਪੀ ਲੂੰ, ਹੱਥ ਲੱਗੇ ਆ ਮੇਰੇ।
ਆਹੋ, ਦਿੰਨੀ ਆ ਤੈਨੂੰ ਪਾਣੀ।
ਪੂਜਾ ਪਾਠ ਤਾਂ ਤੁਸੀਂ ਕੀ ਕਰਨਾ ਸੀ, ਨੀ ਤੁਸੀਂ ਤਾਂ ਨਾ ਘਰ ਨੂੰ ਜਮਾਂ ਖੇਹ ਬਣਾਤਾ।
ਮਾਂ ਜਿਹੜਾ ਕੰਮ ਨੂੰ ਹੱਥ ਲਾ ਕੇ ਡੱਕਾ।
ਮਾਂ ਮੇਰੀ ਗੱਲ ਸੁਣ ਲੈ, ਇਹ ਹਟਦੀ ਨਹੀਂ, ਹਟਦੀ ਨਹੀਂ, ਹੁਣ ਵੀ ਇਹਦੀ ਜੀਭ ਹਟਦੀ ਨਹੀਂ, ਦੇਖ ਲੈ ਬੋਲਣੋਂ।
ਮਾਂ
ਨੀ ਮੈਨੂੰ ਤਾਂ ਐਂ ਲੱਗਦਾ ਜੇ ਕੋਈ ਕੰਪੀਟੀਸ਼ਨ ਹੋਵੇ ਤੁਹਾਨੂੰ ਦੋਨਾਂ ਨੂੰ ਲੈ ਜਾਣ, ਤੁਸੀਂ ਦੋਨੋਂ ਜਿੱਤ ਕੇ ਹੀ ਆਓ, ਮੇਰੀਆਂ ਨੂੰਹਾਂ ਮੈਨੂੰ ਮਾਣ ਹੋਵੇ। ਨੀ ਘਰੇ ਲੜੀ ਜਾਂਦੇ ਹੋ।
ਹਾਏ ਮਾਂ, ਜੇ ਕੋਈ ਕੰਪੀਟੀਸ਼ਨ ਹੋਇਆ ਤੇ ਜਿੱਤ ਕੇ ਆਵਾਂ, ਕਿੱਡੀ ਫਖਰ ਵਾਲੀ ਗੱਲ ਆ।
ਚੱਲੀਏ ਆਪਾਂ।
ਤੈਨੂੰ ਤਾਂ ਉਹ ਕਹਿੰਦੇ
ਮਾਂ ਤੈਨੂੰ ਤਾਂ ਲੋਕ ਵਧਾਈਆਂ ਦੇਣਗੇ ਵੀ ਤੇਰੀਆਂ ਨੂੰਹਾਂ ਜਿੱਤ ਗਈਆਂ।
ਸਨਮਾਨਿਤ ਕਰਨਗੇ ਤੈਨੂੰ ਤਾਂ।
ਹਾਂ।
ਫਿਰ ਉਹ ਤੇ ਕੋਈ ਐ ਮਾਣ ਮਹਿਸੂਸ ਤਾਂ ਹੋਊਗਾ ਵੀ ਬਾਹਰ ਜਾ ਕੇ ਜਿੱਤ ਕੇ ਆਈਆਂ। ਨੀ ਤੁਸੀਂ ਘਰੇ ਹੀ ਲੋਕਾਂ ਨੇ ਕੰਧਾਂ ਕੋਠਿਆਂ ਤੇ ਚੜ੍ਹਾ ਰੱਖਿਆ, ਤੁਹਾਨੂੰ ਸ਼ਰਮ ਕਿਉਂ ਨਹੀਂ?
ਅੰਨੀਏ, ਮਾਂ ਦੀ ਗੱਲ ਤੇ ਤਾਂ ਅਸਰ ਕਰਨ ਵਾਲਾ। ਚੱਲ ਗਏ ਆਪਾਂ ਉੱਥੇ।
ਚੱਲ ਮਾਂ ਦੇ ਤਾਂ ਹਾਰ ਪਵਾਵਾਂਗੇ। ਹਾਂ ਮਾਂ, ਜੇ ਕੋਈ ਹੋਇਆ ਨਾ ਲੜਾਈ ਵਾਲਾ ਕਿੱਸਾ ਸਾਨੂੰ ਵੀ ਦੱਸੀਂ।
ਸਾਨੂੰ ਨਾਲ ਲੈ ਜੀਂ।
ਹਾਂ।
ਚੰਗਾ, ਪਹਿਲਾਂ ਮੈਨੂੰ ਪਾਣੀ ਦੀ ਘੁੱਟ ਪਿਆ।
ਜਾ ਨੀ ਪਾਣੀ ਪਿਆ ਦੇ ਅੰਨੀਏ, ਹੁਣ ਤਾਂ ਉੱਥੇ ਵੀ ਭੇਜੂ ਕੋਲ ਲਿਆ ਦੇ ਪਾਣੀ। ਅਰੇ ਐਂ ਕਰਦੀ ਆ ਇਹ ਬਹਾਨੇ ਠਾਨੇ ਜੇ। ਮੈਂ ਸਮਾਨ ਆਪੇ ਲਾ ਲੂੰ, ਜਾਂ ਪਾਣੀ ਪੂਣੀ
ਚੱਲ ਕੋਈ ਨਾ, ਮੈਂ ਲਿਆ ਦਿੰਨੀ ਆ ਪਾਣੀ। ਆ ਜਾ ਮਾਂ, ਪਾਣੀ ਦੇਵਾਂ ਤੈਨੂੰ।
ਹਾਏ, ਮੈਂ ਇੱਥੇ ਮਾਂ ਮਾਂ ਕਰਦੀ ਫਿਰਦੀ ਆ, ਮਾਂ ਵੀ ਉਹਦੀ ਬਣ ਜਾਂਦੀ ਆ। ਨਹੀਂ, ਮੈਂ ਐਂ ਕਹਿਣ ਲੱਗੀ ਸੀ ਮਾਂ ਵੀ ਦੇਖ ਲਾ ਮੇਰੇ ਨਾਲ ਲੜਦੀ ਆ। ਹੈਂ, ਚੱਲ ਕੋਈ ਨਾ ਗਗਨ, ਕਰ ਲਾ ਕੰਮ ਆਪੇ। ਹਾਂ, ਢੇਰੀ ਹੋ ਜਾ ਤੂੰ ਹੋ ਜਾ, ਉਹੀ ਗੱਲ, ਮੈਨੂੰ ਤਾਂ ਢੇਲੇ ਹੋਣਾ ਪੈਂਦਾਗਾ। ਕਾਲ ਦਲਾਸਣ। ਸਤਿ ਸ੍ਰੀ ਅਕਾਲ ਜੀ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਪਲੀਜ਼ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸਾਰਿਆਂ ਨੂੰ।
ਅੱਗੇ ਕੋਮਲ ਬੋਲ।
ਹਾਂਜੀ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ ਜੀ, ਗਰੀਬ ਦੀ ਧੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਜਿਹੜੇ ਵੀ ਤੁਸੀਂ ਪਿੰਡ ਸ਼ਹਿਰ ਤੋਂ ਹੋ ਜੀ, ਤੁਸੀਂ ਵਿੱਚ ਕਮੈਂਟ ਕਰਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਦੇਖੀ ਜਾ ਰਹੀ ਹੈ। ਤੇ ਹਾਂਜੀ, ਬਾਕੀ ਹੋਰ ਗੱਲ, ਜੇ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹਦੇ ਵਾਸਤੇ ਵੀ ਤੁਸੀਂ ਕਮੈਂਟ ਕਰਿਆ ਕਰੋ ਜੀ। ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ, ਬਹੁਤ ਜ਼ਿਆਦਾ। ਤੇ ਆਪਦੇ ਅੱਗੇ ਰਿਸ਼ਤੇਦਾਰਾਂ 'ਚ ਵੀ ਵੀਡੀਓ ਸ਼ੇਅਰ ਕਰਿਆ ਕਰੋ ਜੀ।
ਸਹੀ ਗੱਲ ਹੈ ਜੀ, ਸਾਨੂੰ ਤੁਹਾਡੇ ਸਹਿਯੋਗ ਨਾਲ ਹੀ ਅਸੀਂ, ਹੈ ਨਾ, ਸਾਡੀ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰੋਗੇ ਤਾਂ ਸਾਡਾ ਹੌਸਲਾ ਵੱਧਦਾ ਰਹਿੰਦਾ। ਸਾਡਾ ਹੌਸਲਾ ਤੁਹਾਡੇ ਵਰਗਿਆਂ ਨੇ ਵਧਾਉਣਾ, ਹੈ ਨਾ, ਜੋ ਕਿ ਸਾਨੂੰ ਪਿਆਰ ਕਰਦੇ ਆ। ਤੁਸੀਂ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੋ, ਜਿਵੇਂ ਕਿ ਮੇਰੀ ਪਹਿਲੇ ਪਾਰਟ ਨੂੰ ਪਿਆਰ ਦਿੱਤਾ ਜੀ।
ਕੱਲਾ ਤਾਂ ਜੀ ਕੋਈ ਵੀ ਵੱਡਾ ਨਹੀਂ ਹੁੰਦਾ, ਪਬਲਿਕ ਦੇ ਨਾਲ ਹੀ ਅਸੀਂ ਵੱਡੇ ਆਂ।
ਜੇ ਤੁਸੀਂ ਸਾਨੂੰ ਵੇਖੋਗੇ, ਵੀਡੀਓ ਸਾਡਾ ਸ਼ੇਅਰ ਕਰੋਗੇ, ਕੋਈ ਗਲਤੀ ਹੁੰਦੀ ਆ ਸਾਥੋਂ ਸਾਡੀ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਵੀ ਆਹ ਗਲਤੀ ਹੈ ਤੁਹਾਡੇ ਸੀਨ ਦੇ ਵਿੱਚ, ਉਹ ਅਸੀਂ ਅੱਗੇ ਤੋਂ ਸੁਧਾਰ ਕਰਾਂਗੇ। ਠੀਕ ਹੈ ਜੀ?
ਸਹੀ ਗੱਲ ਹੈ ਜੀ। ਇੱਕ ਗੱਲ ਹੋਰ ਹਨਾ, ਜਿਹਦੇ ਕੋਲ ਸਟੋਰੀ ਹੁੰਦੀ ਹੈ ਉਹ ਕਮੈਂਟਾਂ ਦੇ ਵਿੱਚ ਮੈਸੇਜ ਕਰ ਦਿਆ ਕਰੋ ਕਿ ਸਾਡੇ ਕੋਲ ਸਟੋਰੀ ਹੈਗੀ ਹੈ, ਤੇ ਫਿਰ ਮੈਂ ਆਪਣਾ ਨੰਬਰ ਦੇ ਦਿਆ ਕਰੂੰ ਤੇ WhatsApp ਸਾਨੂੰ ਸਟੋਰੀ ਕਰ ਦਿਆ ਕਰੋ। ਫਿਲਮਾ ਕੇ ਅਸੀਂ ਸੋਹਣੀ ਬਣਾ ਕੇ ਪਰਿਵਾਰਕ ਸਟੋਰੀ ਹੁੰਦੀ ਹੈ ਸਾਡੀ ਬੇਝਿਜਕ ਕੇ ਦੇਖਣ ਵਾਲੀ, ਤੇ ਤੁਹਾਡੇ ਅੱਗੇ ਪੇਸ਼ ਕਰਿਆ ਕਰਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਜੇ ਤੁਹਾਨੂੰ ਆਹ ਸਾਡੇ ਪਾਰਟ ਵਧੀਆ ਲੱਗੇ ਤਾਂ ਸਾਨੂੰ ਦੱਸਿਓ, ਅਸੀਂ ਅੱਗੇ ਹੋਰ ਜ਼ਰੂਰ ਕ੍ਰੀਏਟ ਕਰਾਂਗੇ।
ਹਾਂਜੀ, ਜੇ ਤੁਹਾਨੂੰ ਸਾਡੇ ਪਾਰਟ ਇਹ ਵਧੀਆ ਲੱਗੇ ਤਾਂ ਇਹਦੇ ਵਿੱਚ ਆਪਣਾ ਰਾਏ ਮਸ਼ਵਰਾ ਜ਼ਰੂਰ ਦੇ ਦਿਓ ਤੇ ਅਸੀਂ ਇਹਨੂੰ ਪਾਰਟਾਂ ਨੂੰ ਅੱਗੇ ਵਧਾ ਸਕੀਏ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।